ਸਮਰਥਨ ਨਹੀਂ ਮਿਲ ਰਿਹਾ, ਕਿਤੇ ਨਾ ਕਿਤੇ ਇਸ ਗੱਲ ਦੀ ਕਮਜ਼ੋਰੀ ਮਹਿਸੂਸ ਕਰ ਰਹੇ ਹੋ?
ਇਹ ਤਾਂ ਸਾਡੀਆਂ ਉਹ ਜਥੇਬੰਦੀਆਂ ਨੂੰ ਸੋਚਣਾ ਚਾਹੀਦਾ ਕਿ ਕਿਸਾਨੀ ਦੀ ਲੜਾਈ ਆ, ਮੰਗਾਂ ਉਹੀ ਨੇ ਜਿਹੜੀਆਂ ਮੰਗਾਂ ਨੂੰ ਅਸੀਂ ਪੰਜਾਬ ਤੋਂ ਮੰਗ ਰਹੇ ਹਾਂ, ਮੰਗਾਂ ਉਹ ਸੈਂਟਰ ਦੇ ਦੇਣ ਦੀਆਂ ਨੇ। ਅਸੀਂ ਉਹ ਜਥੇਬੰਦੀਆਂ ਨੂੰ।
Daily Post Punjabi ਤੁਸੀਂ ਦੇਖ ਰਹੇ ਹੋ। ਕਿਸਾਨੀ ਅੰਦੋਲਨ ਦੋ ਦੀ ਸ਼ੁਰੂਆਤ ਹੋ ਚੁੱਕੀ ਹੈ। ਇਸ ਵਕਤ ਅਸੀਂ ਸੰਗਰੂਰ ਦੇ ਕਿਲਾ ਭਰੀਆਂ ਪਿੰਡ ਵਿਖੇ ਮੌਜੂਦ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਬੀਕੇਯੂ ਏਕਤਾ ਆਜ਼ਾਦ ਦਾ ਜਿਹੜਾ ਕਿਸਾਨ ਜਥਾ ਹੈਗਾ ਉਹ ਸ਼ੰਭੂ ਬਾਰਡਰ ਨੂੰ ਕੂਚ ਕਰ ਰਿਹਾ। ਸੋ ਤਸਵੀਰਾਂ ਦੇਖ ਸਕਦੇ ਹੋ, ਤਿਆਰੀਆਂ ਇਹਨਾਂ ਦੀ ਜੋਰਾਂ ਸ਼ੋਰਾਂ ਨਾਲ ਤੁਸੀਂ ਦੇਖਣ ਨੂੰ ਮਿਲ ਰਹੀਆਂ ਨੇ ਤੁਹਾਨੂੰ। ਸੋ ਦੇਖ ਸਕਦੇ ਹੋ ਟਰੈਕਟਰ ਟਰਾਲੀਆਂ ਜਿਹੜੀਆਂ ਹੈਗੀਆਂ ਨੇ ਹੁਣ ਇਹ ਲੰਬੀ ਕਤਾਰ ਵਿੱਚ ਅੱਗੇ ਲੈ ਕੇ ਜਾਣਗੇ। ਸੋ ਤਸਵੀਰਾਂ ਦਿਖਾ ਰਿਹਾ ਤੁਹਾਨੂੰ। ਸੋ ਗੱਲਬਾਤ ਕਰ ਲੈਂਦੇ ਹਾਂ। ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ, ਅੱਜ ਜਾ ਰਹੇ ਹੋ ਕੂਚ ਕਰਨ ਸ਼ੰਭੂ ਬਾਰਡਰ?
ਬਿਲਕੁਲ, ਅੱਜ ਸਾਡੇ ਸਾਰੇ ਕਾਫਲੇ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦੇ ਇਹ ਜ਼ਿਲ੍ਹੇ ਦੇ ਵਿੱਚੋਂ ਤੇ ਵੱਖੋ ਵੱਖਰੇ ਜ਼ਿਲ੍ਹਿਆਂ ਦੇ ਵਿੱਚੋਂ ਜਾ ਕੇ ਅਸੀਂ ਇੱਕ ਜਿਹੜਾ ਕੈਡਰ ਨੂੰ ਸਾਰੇ ਨੂੰ ਇਕੱਠਾ ਕਰਨਾ। ਅੱਜ ਕੱਲ੍ਹ ਦੀ ਕਾਲ ਆ ਤੇਰਾਂ ਤਰੀਕ ਦੀ, ਜਿਵੇਂ ਵੀ ਕੱਲ੍ਹ ਨੂੰ ਤੇਰਾਂ ਤਰੀਕ ਦੋਨਾਂ ਫੋਰਮਾਂ ਵੱਲੋਂ ਕੋਈ ਕਾਲ ਆਉਂਦੀ ਹੈ ਤਾਂ ਕੱਲ੍ਹ ਨੂੰ ਦਿੱਲੀ ਕੂਚ ਦਾ ਐਲਾਨ ਹੁੰਦਾ ਤਾਂ ਬਿਲਕੁਲ ਜਾਵਾਂਗੇ, ਸਾਰੇ ਬਾਰਡਰਾਂ ਨੂੰ ਭੰਨ ਕੇ ਦਿੱਲੀ ਦੇ ਅੰਦਰ ਵੜਾਂਗੇ।
ਕੇਂਦਰ ਨੇ ਵੀ ਪੂਰੀ ਤਿਆਰੀ ਖਿੱਚ ਰੱਖੀ ਰੱਖੀਆਂ ਨੇ, ਲੱਗਦਾ ਇਸ ਵਾਰੀ ਦਿੱਲੀ ਥੋੜੀ ਔਖੀ ਨਜ਼ਰ ਆ ਰਹੀ ਹੈ?
ਬਿਲਕੁਲ, ਕੇਂਦਰ ਸਰਕਾਰ ਨੇ ਪਹਿਲਾਂ ਵੀ ਤਿਆਰੀਆਂ ਕੀਤੀਆਂ ਸੀ ਦੋ ਹਜ਼ਾਰ ਵੀਹ ਦੇ ਵਿੱਚ, ਪਰ ਤੁਸੀਂ ਦੇਖਿਆ ਪੰਜਾਬ ਦੇ ਨੌਜਵਾਨਾਂ ਨੇ, ਹਰਿਆਣੇ ਦੇ ਨੌਜਵਾਨਾਂ ਨੇ ਕਿਸ ਤਰ੍ਹਾਂ ਉਹ ਸਾਰੇ ਨਾਕਿਆਂ ਨੂੰ ਭੰਨ ਕੇ ਉਦੋਂ ਦਿੱਲੀ ਦੀਆਂ ਬਰੂਹਾਂ ਤੇ ਜਾ ਕੇ ਟਰੈਕਟਰ ਟਰਾਲੀਆਂ ਨੂੰ ਦਿੱਲੀ ਦੀ ਹਿੱਕ ਤੇ ਚਾੜ੍ਹਿਆ ਸੀ ਉਸ ਸਮੇਂ ਵੀ, ਤੇ ਪੰਜਾਬ ਦੇ ਜਿਹੜੇ ਲੋਕ ਸੀ ਉਹਨਾਂ ਨੇ ਉਸ ਸਮੇਂ ਵੀ ਦਿਖਾਇਆ ਸੀ ਕਿ ਅਸੀਂ ਯੋਧੇ ਹਾਂ, ਸੂਰਮੇ ਹਾਂ, ਲੜਨ ਵਾਲੇ ਲੋਕ ਹਾਂ, ਅਸੀਂ ਆਪਣੇ ਹੱਕ ਨੇ ਜਿਹੜੇ ਉਹ ਲੈਣ ਜਾਣਦੇ ਹਾਂ। ਇਹ ਸਾਲ ਵੀ ਉਹੀ ਸਾਰੀ ਗੱਲਬਾਤ ਤੁਸੀਂ ਦੇਖੋਗੇ।
ਕਿਤੇ ਨਾ ਕਿਤੇ ਕਮੀ ਮਹਿਸੂਸ ਹੋ ਰਹੀ ਹੈ ਕਿ ਸਾਰੀਆਂ ਕਿਸਾਨੀ ਜਥੇਬੰਦੀਆਂ ਦਾ ਜਿਹੜਾ ਹੈਗਾ ਸਮਰਥਨ ਨਹੀਂ ਮਿਲ ਰਿਹਾ, ਕਿਤੇ ਨਾ ਕਿਤੇ ਇਸ ਗੱਲ ਦੀ ਕਮਜ਼ੋਰੀ ਮਹਿਸੂਸ ਕਰ ਰਹੇ ਹੋ?
ਇਹ ਤਾਂ ਸਾਡੀਆਂ ਉਹ ਜਥੇਬੰਦੀਆਂ ਨੂੰ ਸੋਚਣਾ ਚਾਹੀਦਾ ਕਿ ਕਿਸਾਨੀ ਦੀ ਲੜਾਈ ਆ, ਮੰਗਾਂ ਉਹੀ ਨੇ ਜਿਹੜੀਆਂ ਮੰਗਾਂ ਨੂੰ ਅਸੀਂ ਪੰਜਾਬ ਤੋਂ ਮੰਗ ਰਹੇ ਹਾਂ, ਮੰਗਾਂ ਉਹ ਸੈਂਟਰ ਦੇ ਦੇਣ ਦੀਆਂ ਨੇ। ਅਸੀਂ ਉਹ ਜਥੇਬੰਦੀਆਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਲੜਾਈ ਸੈਂਟਰ ਦੇ ਨਾਲ ਆ, ਪਰ ਲੋਕ ਸਿਆਣੇ ਨੇ, ਜ਼ਮੀਨ ਖਿੱਚ ਲੈਣਗੇ।
ਹੁਣ ਸ਼ੰਭੂ ਬਾਰਡਰ ਵੱਲ ਨੂੰ ਕੂਚ ਕਰ ਰਹੇ ਹੋ, ਕਿਹੜੀ ਕਿਹੜੀ ਜਥੇਬੰਦੀਆਂ ਨਾਲ ਤੁਹਾਡੇ ਨਾਲ ਸਮਰਥਨ ਕਰ ਰਹੀਆਂ ਨੇ, ਕੌਣ ਕੌਣ ਜਾਣਗੀਆਂ ਨਾਲ?
ਇਹ ਦੋ ਫੋਰਮ ਬਣੇ ਹੋਏ ਨੇਗੇ ਸਾਡੇ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ। ਉਹਨਾਂ ਵੱਲੋਂ ਆ ਜਿਹੜਾ ਸ਼ੰਭੂ ਬਾਰਡਰ ਵਿੱਚ ਦੀ ਇੱਕ ਪਾਸੇ ਖਨੌਰੀ ਵਿੱਚ ਦੀ ਜਿਹੜਾ ਕੂਚ ਆ ਦਿੱਲੀ ਵੱਲ ਕੀਤਾ ਜਾਣਾ, ਤੇ ਹੋਰ ਜਥਿਆਂ ਵੱਲੋਂ ਅੱਜ ਵੀ ਤੁਸੀਂ ਦੇਖਿਆ ਜਥੇਬੰਦੀਆਂ ਸਮਰਥਨ ਆ ਜਿਹੜਾ ਲਗਾਤਾਰ ਮਿਲ ਰਿਹਾ ਦਿੱਲੀ ਵੱਲ ਕੂਚ ਨੂੰ।
ਬਿਲਕੁਲ, ਸੋ ਦੇਖ ਸਕਦੇ ਹੋ ਤਿਆਰੀਆਂ ਖਿੱਚ ਰਹੇ ਨੇ, ਜੈਕਾਰੇ ਲਗਾਏ ਜਾ ਰਹੇ ਨੇ, ਸਤਿ ਸ੍ਰੀ ਅਕਾਲ। ਸੋ ਦੇਖ ਸਕਦੇ ਹੋ ਕਿਸਾਨ ਔਰਤਾਂ ਵੀ ਪੂਰੀ ਤਿਆਰੀ ਵਿੱਚ ਨੇ। ਸੋ ਗੱਲਬਾਤ ਕਰ ਲੈਂਦੇ ਆ। ਬੇਬੇ, ਕਿਸ ਤਰ੍ਹਾਂ ਲੱਗਦਾ ਇਸ ਵਾਰੀ ਜੰਗ ਕਿੰਨੀ ਕੁ ਔਖੀ ਹੈ?
ਜੰਗ ਤਾਂ ਕਿੰਨੀ ਔਖੀ ਹੋਵੇ ਸਾਨੂੰ, ਪਰ ਕਿਸਾਨਾਂ ਨੂੰ ਔਖੀ ਨਹੀਂ ਲੱਗਦੀ। ਇਹ ਸੱਪਾਂ ਦੀਆਂ ਸਿਰੀਆਂ ਲਾਤਣ ਵਾਲੇ ਨੇ, ਰਾਤਾਂ ਨੂੰ ਫਸਲਾਂ ਨੂੰ ਪਾਣੀ ਲਾਉਣ ਵਾਲੇ ਕਿਸਾਨ ਨੇਗੇ ਜਿਹੜੇ ਦਿਨ ਰਾਤ ਇੱਕ ਬਣਾਈ ਰੱਖਦੇ ਨੇ। ਪਰ
ਕੇਂਦਰ ਨੇ ਤਿਆਰੀ ਪੂਰੀ ਖਿੱਚੀ ਖਿੱਚ ਰੱਖੀ ਹੈ, ਕੰਡਿਆਲੀ ਤਾਰਾਂ, ਸੀਮਿੰਟਾਂ ਦੀਆਂ ਸਲੈਬਾਂ ਲਾ ਰੱਖੀਆਂ ਨੇ, ਦੀਵਾਰ ਬਣਾ ਰੱਖੀ ਹੈ। ਹਾਂਜੀ,
ਕਿ ਅਸੀਂ ਪਾਰ ਲੰਘ ਜਾਂਗੇ, ਕਿੰਨੇ ਬੈਰੀਕੇਡ ਲਾ ਲੈਣ, ਕਿੰਨੇ ਸੀਮੈਂਟ ਲਾ ਲੈਣ, ਕਿੰਨੇ ਹੀ ਸਾਨੂੰ ਹੈਰਾਨ ਕਰ ਲੈਣ, ਅਸੀਂ ਹੈਰਾਨ ਨਹੀਂ ਹੁੰਦੇ ਹੈਗੇ।
ਸੋ ਕਿਸਾਨਾਂ ਨੇ ਤਿਆਰੀਆਂ ਖਿੱਚ ਲਈਆਂ, ਦੇਖ ਸਕਦੇ ਹੋ ਟਰੈਕਟਰ ਜਿਹੜੇ ਹੈਗੇ ਨੇ ਹੁਣ ਕਤਾਰ ਵਿੱਚ, ਲੰਬੀ ਕਤਾਰ ਵਿੱਚ ਜਾਣਗੇ। ਵੀਰ ਜੀ, ਕਿੰਨਾ ਕੁ ਹੁਣ ਟਰੈਕਟਰ ਕਿੰਨੇ ਕੁ ਅੱਗੇ ਜੁੜਨਗੇ ਤੁਹਾਡੇ ਨਾਲ?
ਬਾਈ ਪਟਿਆਲੇ ਜਾਵਾਂਗੇ ਨਾ ਤਾਂ ਹੁਣ ਉੱਥੇ ਜਾ ਕੇ ਸਾਰੀ ਗੱਲਬਾਤ ਕਰਕੇ ਵੀ ਕਦੋਂ ਤੁਰਨਾ ਹੈ, ਇਕੱਠਿਆਂ ਨੇ ਤੁਰਨਾਗਾ।
ਹਾਂ, ਉਥੋਂ ਤੇ ਆਹ ਅਠੱਤਰ ਮਾਡਲ ਟਰੈਕਟਰ ਹੈਗਾ, ਉੱਥੇ ਐਂ ਕਿਹਾ ਹੋਇਆ ਨਾ ਵੀ ਦਸ ਮਾਡਲ ਗੱਡੀ, ਵੀ ਦਸ ਸਾਲ ਪੁਰਾਣੀ ਗੱਡੀ ਵੜਦੀ ਨਹੀਂ।
ਲੱਗਦਾ ਕੰਡਿਆਲੀ ਤਾਰਾਂ ਦੀ ਮਾਰ ਚੱਲ ਲੂਗਾ ਇਹ?
ਹੈ ਬਈ, ਇਹ ਇਹ ਰਸ਼ੀਅਨ ਟੈਂਕ ਹੈ।
ਕੰਡਿਆਲੀ ਤਾਰਾਂ ਦੀ ਮਾਰ। ਅੱਛਾ,
ਜਦੋਂ ਮਰਜੀ ਪਹਿਲਾਂ ਪਾਉਂਦਾ ਜਾਊ ਪਹਿਲਾਂ।
ਸੋ ਦੇਖ ਸਕਦੇ ਹੋ ਜੋਸ਼ ਕਿਸਾਨਾਂ ਦੇ ਵਿੱਚ। ਸੋ ਹੋਰ ਵੀ ਪਲ ਪਲ ਦੀ ਅਪਡੇਟ ਅਸੀਂ ਦਿਖਾਉਂਦੇ ਰਵਾਂਗੇ। ਫਿਲਹਾਲ ਜਿਹੜੇ ਹੈਗੇ ਨੇ ਹੁਣ ਇਹ ਕਿਸਾਨ ਜਥੇਬੰਦੀਆਂ ਨੇ ਇੱਥੋਂ ਇਹ ਸ਼ੰਭੂ ਬਾਰਡਰ ਵੱਲ ਨੂੰ ਕੂਚ ਕਰਨਗੀਆਂ। Daily Post Punjabi ਤੁਸੀਂ ਦੇਖ ਰਹੇ ਹੋ, ਕਿਸਾਨੀ ਅੰਦੋਲਨ ਦੋ ਦੀ ਸ਼ੁਰੂਆਤ ਹੋ ਚੁੱਕੀ ਹੈ। ਇਸ ਵਕਤ ਅਸੀਂ ਸੰਗਰੂਰ ਦੇ ਕਿਲਾ ਭਰੀਆਂ ਪਿੰਡ ਵਿਖੇ ਮੌਜੂਦ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਬੀਕੇਯੂ ਏਕਤਾ ਆਜ਼ਾਦ ਦਾ ਜਿਹੜਾ ਕਿਸਾਨ ਜਥਾ ਹੈਗਾ ਉਹ ਸ਼ੰਭੂ ਬਾਰਡਰ ਨੂੰ ਕੂਚ ਕਰ ਰਿਹਾ। ਸੋ ਤਸਵੀਰਾਂ ਦੇਖ ਸਕਦੇ ਹੋ, ਤਿਆਰੀਆਂ ਇਹਨਾਂ ਦੀ ਜੋਰਾਂ ਸ਼ੋਰਾਂ ਨਾਲ ਤੁਸੀਂ ਦੇਖਣ ਨੂੰ ਮਿਲ ਰਹੀਆਂ ਨੇ ਤੁਹਾਨੂੰ। ਸੋ ਦੇਖ ਸਕਦੇ ਹੋ ਟਰੈਕਟਰ ਟਰਾਲੀਆਂ ਜਿਹੜੀਆਂ ਹੈਗੀਆਂ ਨੇ ਹੁਣ ਇਹ ਲੰਬੀ ਕਤਾਰ ਵਿੱਚ ਅੱਗੇ ਲੈ ਕੇ ਜਾਣਗੇ। ਸੋ ਤਸਵੀਰਾਂ ਦਿਖਾ ਰਿਹਾ ਤੁਹਾਨੂੰ। ਸੋ ਗੱਲਬਾਤ ਕਰ ਲੈਂਦੇ ਹਾਂ। ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਜਾ ਰਹੇ ਹੋ ਕੂਚ ਕਰਨ ਸ਼ੰਭੂ ਬਾਰਡਰ?
ਬਿਲਕੁਲ, ਅੱਜ ਸਾਡੇ ਸਾਰੇ ਕਾਫਲੇ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦੇ ਇਹ ਜ਼ਿਲ੍ਹੇ ਦੇ ਵਿੱਚੋਂ ਤੇ ਵੱਖੋ ਵੱਖਰੇ ਜ਼ਿਲ੍ਹਿਆਂ ਦੇ ਵਿੱਚੋਂ ਜਾ ਕੇ ਅਸੀਂ ਇੱਕ ਜਿਹੜਾ ਕੈਡਰ ਨੂੰ ਸਾਰੇ ਨੂੰ ਇਕੱਠਾ ਕਰਨਾ। ਅੱਜ ਕੱਲ੍ਹ ਦੀ ਕਾਲ ਆ ਤੇਰਾਂ ਤਰੀਕ ਦੀ, ਜਿਵੇਂ ਵੀ ਕੱਲ੍ਹ ਨੂੰ ਤੇਰਾਂ ਤਰੀਕ ਦੋਨਾਂ ਫੋਰਮਾਂ ਵੱਲੋਂ ਕੋਈ ਕਾਲ ਆਉਂਦੀ ਹੈ ਤਾਂ ਕੱਲ੍ਹ ਨੂੰ ਦਿੱਲੀ ਕੂਚ ਦਾ ਐਲਾਨ ਹੁੰਦਾ ਤਾਂ ਬਿਲਕੁਲ ਜਾਵਾਂਗੇ, ਸਾਰੇ ਬਾਰਡਰਾਂ ਨੂੰ ਭੰਨ ਕੇ ਦਿੱਲੀ ਦੇ ਅੰਦਰ ਵੜਾਂਗੇ।
ਕੇਂਦਰ ਨੇ ਵੀ ਪੂਰੀ ਤਿਆਰੀ ਖਿੱਚ ਰੱਖੀ ਰੱਖੀਆਂ ਨੇ, ਲੱਗਦਾ ਇਸ ਵਾਰੀ ਦਿੱਲੀ ਥੋੜੀ ਔਖੀ ਨਜ਼ਰ ਆ ਰਹੀ ਹੈ।
ਬਿਲਕੁਲ, ਕੇਂਦਰ ਸਰਕਾਰ ਨੇ ਪਹਿਲਾਂ ਵੀ ਤਿਆਰੀਆਂ ਕੀਤੀਆਂ ਸੀ ਦੋ ਹਜ਼ਾਰ ਵੀਹ ਦੇ ਵਿੱਚ, ਪਰ ਤੁਸੀਂ ਦੇਖਿਆ ਪੰਜਾਬ ਦੇ ਨੌਜਵਾਨਾਂ ਨੇ, ਹਰਿਆਣੇ ਦੇ ਨੌਜਵਾਨਾਂ ਨੇ ਕਿਸ ਤਰ੍ਹਾਂ ਉਹ ਸਾਰੇ ਨਾਕਿਆਂ ਨੂੰ ਭੰਨ ਕੇ ਉਦੋਂ ਦਿੱਲੀ ਦੀਆਂ ਬਰੂਹਾਂ ਤੇ ਜਾ ਕੇ ਟਰੈਕਟਰ ਟਰਾਲੀਆਂ ਨੂੰ ਦਿੱਲੀ ਦੀ ਹਿੱਕ ਤੇ ਚਾੜ੍ਹਿਆ ਸੀ ਉਸ ਸਮੇਂ ਵੀ, ਤੇ ਪੰਜਾਬ ਦੇ ਜਿਹੜੇ ਲੋਕ ਸੀ ਉਹਨਾਂ ਨੇ ਉਸ ਸਮੇਂ ਵੀ ਦਿਖਾਇਆ ਸੀ ਕਿ ਅਸੀਂ ਯੋਧੇ ਹਾਂ, ਸੂਰਮੇ ਹਾਂ, ਲੜਨ ਵਾਲੇ ਲੋਕ ਹਾਂ, ਅਸੀਂ ਆਪਣੇ ਹੱਕ ਨੇ ਜਿਹੜੇ ਉਹ ਲੈਣ ਜਾਣਦੇ ਹਾਂ। ਇਸ ਸਾਲ ਵੀ ਉਹੀ ਸਾਰੀ ਗੱਲਬਾਤ ਤੁਸੀਂ ਦੇਖੋਗੇ।
ਕਿਤੇ ਨਾ ਕਿਤੇ ਕਮੀ ਮਹਿਸੂਸ ਹੋ ਰਹੀ ਹੈ ਕਿ ਸਾਰੀਆਂ ਕਿਸਾਨੀ ਜਥੇਬੰਦੀਆਂ ਦਾ ਜਿਹੜਾ ਹੈਗਾ ਸਮਰਥਨ ਨਹੀਂ ਮਿਲ ਰਿਹਾ, ਕਿਤੇ ਨਾ ਕਿਤੇ ਇਸ ਗੱਲ ਦੀ ਕਮਜ਼ੋਰੀ ਮਹਿਸੂਸ ਕਰ ਰਹੇ ਹੋ?
ਇਹ ਤਾਂ ਸਾਡੀਆਂ ਉਹ ਜਥੇਬੰਦੀਆਂ ਨੂੰ ਸੋਚਣਾ ਚਾਹੀਦਾ ਕਿ ਕਿਸਾਨੀ ਦੀ ਲੜਾਈ ਆ, ਮੰਗਾਂ ਉਹੀ ਨੇ ਜਿਹੜੀਆਂ ਮੰਗਾਂ ਨੂੰ ਅਸੀਂ ਪੰਜਾਬ ਤੋਂ ਮੰਗ ਰਹੇ ਹਾਂ, ਮੰਗਾਂ ਉਹ ਸੈਂਟਰ ਦੇ ਦੇਣ ਦੀਆਂ ਨੇ। ਅਸੀਂ ਉਹ ਜਥੇਬੰਦੀਆਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਲੜਾਈ ਸੈਂਟਰ ਦੇ ਨਾਲ ਆ, ਪਰ ਲੋਕ ਸਿਆਣੇ ਨੇ, ਜ਼ਮੀਨ ਖਿੱਚ ਲੈਣਗੇ।
ਹੁਣ ਸ਼ੰਭੂ ਬਾਰਡਰ ਵੱਲ ਨੂੰ ਕੂਚ ਕਰ ਰਹੇ ਹੋ, ਕਿਹੜੀ ਕਿਹੜੀ ਜਥੇਬੰਦੀਆਂ ਨਾਲ ਤੁਹਾਡੇ ਨਾਲ ਸਮਰਥਨ ਕਰ ਰਹੀਆਂ ਨੇ, ਕੌਣ ਕੌਣ ਜਾਣਗੀਆਂ ਨਾਲ?
ਇਹ ਦੋ ਫੋਰਮ ਬਣੇ ਹੋਏ ਨੇਗੇ ਸਾਡੇ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ। ਉਹਨਾਂ ਵੱਲੋਂ ਆ ਜਿਹੜਾ ਸ਼ੰਭੂ ਬਾਰਡਰ ਵਿੱਚ ਦੀ ਇੱਕ ਪਾਸੇ ਖਨੌਰੀ ਵਿੱਚ ਦੀ ਜਿਹੜਾ ਕੂਚ ਆ ਦਿੱਲੀ ਵੱਲ ਕੀਤਾ ਜਾਣਾ, ਤੇ ਹੋਰ ਜਥਿਆਂ ਵੱਲੋਂ ਅੱਜ ਵੀ ਤੁਸੀਂ ਦੇਖਿਆ ਜਥੇਬੰਦੀਆਂ ਸਮਰਥਨ ਆ ਜਿਹੜਾ ਲਗਾਤਾਰ ਮਿਲ ਰਿਹਾ ਦਿੱਲੀ ਵੱਲ ਕੂਚ ਨੂੰ।
ਬਿਲਕੁਲ, ਸੋ ਦੇਖ ਸਕਦੇ ਹੋ ਤਿਆਰੀਆਂ ਖਿੱਚ ਰਹੇ ਨੇ, ਜੈਕਾਰੇ ਲਗਾਏ ਜਾ ਰਹੇ ਨੇ, ਸਤਿ ਸ੍ਰੀ ਅਕਾਲ। ਸੋ ਦੇਖ ਸਕਦੇ ਹੋ ਕਿਸਾਨ ਔਰਤਾਂ ਵੀ ਪੂਰੀ ਤਿਆਰੀ ਵਿੱਚ ਨੇ। ਸੋ ਗੱਲਬਾਤ ਕਰ ਲੈਂਦੇ ਆ। ਬੇਬੇ, ਕਿਸ ਤਰ੍ਹਾਂ ਲੱਗਦਾ ਇਸ ਵਾਰੀ ਜੰਗ ਕਿੰਨੀ ਕੁ ਔਖੀ ਹੈ?
ਜੰਗ ਤਾਂ ਕਿੰਨੀ ਔਖੀ ਹੋਵੇ ਸਾਨੂੰ, ਪਰ ਕਿਸਾਨਾਂ ਨੂੰ ਔਖੀ ਨਹੀਂ ਲੱਗਦੀ। ਇਹ ਸੱਪਾਂ ਦੀਆਂ ਸਿਰੀਆਂ ਲਾਤਣ ਵਾਲੇ ਨੇ, ਰਾਤਾਂ ਨੂੰ ਫਸਲਾਂ ਨੂੰ ਪਾਣੀ ਲਾਉਣ ਵਾਲੇ ਕਿਸਾਨ ਨੇਗੇ ਜਿਹੜੇ ਦਿਨ ਰਾਤ ਇੱਕ ਬਣਾਈ ਰੱਖਦੇ ਨੇ। ਪਰ
ਕੇਂਦਰ ਨੇ ਤਿਆਰੀ ਪੂਰੀ ਖਿੱਚੀ ਖਿੱਚ ਰੱਖੀ ਹੈ, ਕੰਡਿਆਲੀ ਤਾਰਾਂ, ਸੀਮਿੰਟਾਂ ਦੀਆਂ ਸਲੈਬਾਂ ਲਾ ਰੱਖੀਆਂ ਨੇ, ਦੀਵਾਰ ਬਣਾ ਰੱਖੀ ਹੈ।
ਹਾਂਜੀ, ਕਿ ਅਸੀਂ ਪਾਰ ਲੰਘ ਜਾਂਗੇ। ਕਿੰਨੇ ਬੈਰੀਕੇਡ ਲਾ ਲੈਣ, ਕਿੰਨੇ ਸੀਮੈਂਟ ਲਾ ਲੈਣ, ਕਿੰਨੇ ਹੀ ਸਾਨੂੰ ਹੈਰਾਨ ਕਰ ਲੈਣ, ਅਸੀਂ ਹੈਰਾਨ ਨਹੀਂ ਹੁੰਦੇ ਹੈਗੇ।
ਸੋ ਕਿਸਾਨਾਂ ਨੇ ਤਿਆਰੀਆਂ ਖਿੱਚ ਲਈਆਂ, ਦੇਖ ਸਕਦੇ ਹੋ ਟਰੈਕਟਰ ਜਿਹੜੇ ਹੈਗੇ ਨੇ ਹੁਣ ਕਤਾਰ ਵਿੱਚ, ਲੰਬੀ ਕਤਾਰ ਵਿੱਚ ਜਾਣਗੇ। ਵੀਰ ਜੀ, ਕਿੰਨਾ ਕੁ ਹੁਣ ਟਰੈਕਟਰ ਕਿੰਨੇ ਕੁ ਅੱਗੇ ਜੁ- ਜੁੜਨਗੇ ਤੁਹਾਡੇ ਨਾਲ?
ਬਾਈ ਪਟਿਆਲੇ ਜਾਵਾਂਗੇ ਨਾ ਤਾਂ ਹੁਣ ਉੱਥੇ ਜਾ ਕੇ ਸਾਰੀ ਗੱਲਬਾਤ ਕਰਕੇ ਵੀ ਕਦੋਂ ਤੁਰਨਾ ਹੈ, ਇਕੱਠਿਆਂ ਨੇ ਤੁਰਨਾਗਾ। ਹਾਂ, ਉਥੋਂ ਤੇ ਆਹ ਅਠੱਤਰ ਮਾਡਲ ਟਰੈਕਟਰ ਹੈਗਾ, ਉੱਥੇ ਐਂ ਕਿਹਾ ਹੋਇਆ ਨਾ ਵੀ ਦਸ ਮਾਡਲ ਗੱਡੀ ਵੀ ਦਸ ਸਾਲ ਪੁਰਾਣੀ ਗੱਡੀ ਵੜਦੀ ਨਹੀਂ।
ਲੱਗਦਾ ਕੰਡਿਆਲੀ ਤਾਰਾਂ ਦੀ ਮਾਰ ਚੱਲ ਲੂਗਾ ਇਹ?
ਹੈ ਬਈ, ਇਹ ਇਹ ਰਸ਼ੀਅਨ ਟੈਂਕ ਹੈ।
ਕੰਡਿਆਲੀ ਤਾਰਾਂ ਦੀ ਮਾਰ। ਅੱਛਾ,
ਜਦੋਂ ਮਰਜੀ ਪਹਿਲਾਂ ਪਾਉਂਦਾ ਜਾਊ ਪਹਿਲਾਂ।
ਸੋ ਦੇਖ ਸਕਦੇ ਹੋ ਜੋਸ਼ ਕਿਸਾਨਾਂ ਦੇ ਵਿੱਚ। ਸੋ ਹੋਰ ਵੀ ਪਲ ਪਲ ਦੀ ਅਪਡੇਟ ਅਸੀਂ ਦਿਖਾਉਂਦੇ ਰਵਾਂਗੇ। ਫਿਲਹਾਲ ਜਿਹੜੇ ਹੈਗੇ ਨੇ ਹੁਣ ਇਹ ਕਿਸਾਨ ਜਥੇਬੰਦੀਆਂ ਨੇ ਇੱਥੋਂ ਇਹ ਸ਼ੰਭੂ ਬਾਰਡਰ ਵੱਲ ਨੂੰ ਕੂਚ ਕਰਨਗੀਆਂ। Daily Post Punjabi ਤੁਸੀਂ ਦੇਖ ਰਹੇ ਹੋ, ਕਿਸਾਨੀ ਅੰਦੋਲਨ ਦੋ ਦੀ ਸ਼ੁਰੂਆਤ ਹੋ ਚੁੱਕੀ ਹੈ। ਇਸ ਵਕਤ ਅਸੀਂ ਸੰਗਰੂਰ ਦੇ ਕਿਲਾ ਭਰੀਆਂ ਪਿੰਡ ਵਿਖੇ ਮੌਜੂਦ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਬੀਕੇਯੂ ਏਕਤਾ ਅ, ਆਜ਼ਾਦ ਦਾ ਜਿਹੜਾ ਕਿਸਾਨ ਜਥਾ ਹੈਗਾ ਉਹ ਸ਼ੰਭੂ ਬਾਰਡਰ ਨੂੰ ਕੂਚ ਕਰ ਰਿਹਾ। ਸੋ ਤਸਵੀਰਾਂ ਦੇਖ ਸਕਦੇ ਹੋ, ਤਿਆਰੀਆਂ ਇਹਨਾਂ ਦੀ ਜੋਰਾਂ ਸ਼ੋਰਾਂ ਨਾਲ ਤੁਸੀਂ ਦੇਖਣ ਨੂੰ ਮਿਲ ਰਹੀਆਂ ਨੇ ਤੁਹਾਨੂੰ। ਸੋ ਦੇਖ ਸਕਦੇ ਹੋ ਟਰੈਕਟਰ ਟਰਾਲੀਆਂ ਜਿਹੜੀਆਂ ਹੈਗੀਆਂ ਨੇ ਹੁਣ ਇਹ ਲੰਬੀ ਕਤਾਰ ਵਿੱਚ ਅੱਗੇ ਲੈ ਕੇ ਜਾਣਗੇ। ਸੋ ਤਸਵੀਰਾਂ ਦਿਖਾ ਰਿਹਾ ਤੁਹਾਨੂੰ। ਸੋ ਗੱਲਬਾਤ ਕਰ ਲੈਂਦੇ ਹਾਂ। ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ, ਅੱਜ ਜਾ ਰਹੇ ਹੋ ਕੂਚ ਕਰਨ ਸ਼ੰਭੂ ਬਾਰਡਰ?
ਬਿਲਕੁਲ, ਅੱਜ ਸਾਡੇ ਸਾਰੇ ਕਾਫਲੇ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦੇ ਇਹ ਜ਼ਿਲ੍ਹੇ ਦੇ ਵਿੱਚੋਂ ਤੇ ਵੱਖੋ ਵੱਖਰੇ ਜ਼ਿਲ੍ਹਿਆਂ ਦੇ ਵਿੱਚੋਂ ਜਾ ਕੇ ਅਸੀਂ ਇੱਕ ਜਿਹੜਾ ਕੈਡਰ ਨੂੰ ਸਾਰੇ ਨੂੰ ਇਕੱਠਾ ਕਰਨਾ। ਅੱਜ ਕੱਲ੍ਹ ਦੀ ਕਾਲ ਆ ਤੇਰਾਂ ਤਰੀਕ ਦੀ, ਜਿਵੇਂ ਵੀ ਕੱਲ੍ਹ ਨੂੰ ਤੇਰਾਂ ਤਰੀਕ ਦੋਨਾਂ ਫੋਰਮਾਂ ਵੱਲੋਂ ਕੋਈ ਕਾਲ ਆਉਂਦੀ ਹੈ ਤਾਂ ਕੱਲ੍ਹ ਨੂੰ ਦਿੱਲੀ ਕੂਚ ਦਾ ਐਲਾਨ ਹੁੰਦਾ, ਤਾਂ ਬਿਲਕੁਲ ਜਾਵਾਂਗੇ, ਸਾਰੇ ਬਾਰਡਰਾਂ ਨੂੰ ਭੰਨ ਕੇ ਦਿੱਲੀ ਦੇ ਅੰਦਰ ਵੜਾਂਗੇ।
ਕੇਂਦਰ ਨੇ ਵੀ ਪੂਰੀ ਤਿਆਰੀ ਖਿੱਚ ਰੱਖੀ ਰੱਖੀਆਂ ਨੇ, ਲੱਗਦਾ ਇਸ ਵਾਰੀ ਦਿੱਲੀ ਥੋੜੀ ਔਖੀ ਨਜ਼ਰ ਆ ਰਹੀ ਹੈ?
ਬਿਲਕੁਲ, ਕੇਂਦਰ ਸਰਕਾਰ ਨੇ ਪਹਿਲਾਂ ਵੀ ਤਿਆਰੀਆਂ ਕੀਤੀਆਂ ਸੀ ਦੋ ਹਜ਼ਾਰ ਵੀਹ ਦੇ ਵਿੱਚ, ਪਰ ਤੁਸੀਂ ਦੇਖਿਆ ਪੰਜਾਬ ਦੇ ਨੌਜਵਾਨਾਂ ਨੇ, ਹਰਿਆਣੇ ਦੇ ਨੌਜਵਾਨਾਂ ਨੇ ਕਿਸ ਤਰ੍ਹਾਂ ਉਹ ਸਾਰੇ ਨਾਕਿਆਂ ਨੂੰ ਭੰਨ ਕੇ ਉਦੋਂ ਦਿੱਲੀ ਦੀਆਂ ਬਰੂਹਾਂ ਤੇ ਜਾ ਕੇ ਟਰੈਕਟਰ ਟਰਾਲੀਆਂ ਨੂੰ ਦਿੱਲੀ ਦੀ ਹਿੱਕ ਤੇ ਚਾੜਿਆ ਸੀ ਉਸ ਸਮੇਂ ਵੀ, ਤੇ ਪੰਜਾਬ ਦੇ ਜਿਹੜੇ ਲੋਕ ਸੀ ਉਹਨਾਂ ਨੇ ਉਸ ਸਮੇਂ ਵੀ ਦਿਖਾਇਆ ਸੀ ਕਿ ਅਸੀਂ ਯੋਧੇ ਹਾਂ, ਸੂਰਮੇ ਹਾਂ, ਲੜਨ ਵਾਲੇ ਲੋਕ ਹਾਂ, ਅਸੀਂ ਆਪਣੇ ਹੱਕ ਨੇ ਜਿਹੜੇ ਉਹ ਲੈਣ ਜਾਣਦੇ ਹਾਂ। ਇਸ ਸਾਲ ਵੀ ਉਹੀ ਸਾਰੀ ਗੱਲਬਾਤ ਤੁਸੀਂ ਦੇਖੋਗੇ।
ਕਿਤੇ ਨਾ ਕਿਤੇ ਕਮੀ ਮਹਿਸੂਸ ਹੋ ਰਹੀ ਹੈ ਕਿ ਸਾਰੀਆਂ ਕਿਸਾਨੀ ਜਥੇਬੰਦੀਆਂ ਦਾ ਜਿਹੜਾ ਹੈਗਾ ਸਮਰਥਨ ਨਹੀਂ ਮਿਲ ਰਿਹਾ, ਕਿਤੇ ਨਾ ਕਿਤੇ ਇਸ ਗੱਲ ਦੀ ਕਮਜ਼ੋਰੀ ਮਹਿਸੂਸ ਕਰ ਰਹੇ ਹੋ?
ਇਹ ਤਾਂ ਸਾਡੀਆਂ ਉਹ ਜਥੇਬੰਦੀਆਂ ਨੂੰ ਸੋਚਣਾ ਚਾਹੀਦਾ ਕਿ ਕਿਸਾਨੀ ਦੀ ਲੜਾਈ ਆ, ਮੰਗਾਂ ਉਹੀ ਨੇ ਜਿਹੜੀਆਂ ਮੰਗਾਂ ਨੂੰ ਅਸੀਂ ਪੰਜਾਬ ਤੋਂ ਮੰਗ ਰਹੇ ਹਾਂ, ਮੰਗਾਂ ਉਹ ਸੈਂਟਰ ਦੇ ਦੇਣ ਦੀਆਂ ਨੇ। ਅਸੀਂ ਉਹ ਜਥੇਬੰਦੀਆਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਲੜਾਈ ਸੈਂਟਰ ਦੇ ਨਾਲ ਆ, ਪਰ ਲੋਕ ਸਿਆਣੇ ਨੇ, ਜ਼ਮੀਨ ਖਿੱਚ ਲੈਣਗੇ।
ਹੁਣ ਸ਼ੰਭੂ ਬਾਰਡਰ ਵੱਲ ਨੂੰ ਕੂਚ ਕਰ ਰਹੇ ਹੋ, ਕਿਹੜੀ ਕਿਹੜੀ ਜਥੇਬੰਦੀਆਂ ਨਾਲ ਤੁਹਾਡੇ ਨਾਲ ਸਮਰਥਨ ਕਰ ਰਹੀਆਂ ਨੇ, ਕੌਣ ਕੌਣ ਜਾਣਗੀਆਂ ਨਾਲ?
ਇਹ ਦੋ ਫੋਰਮ ਬਣੇ ਹੋਏ ਨੇਗੇ ਸਾਡੇ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ। ਉਹਨਾਂ ਵੱਲੋਂ ਆ ਜਿਹੜਾ ਸ਼ੰਭੂ ਬਾਰਡਰ ਵਿੱਚ ਦੀ ਇੱਕ ਪਾਸੇ ਖਨੌਰੀ ਵਿੱਚ ਦੀ ਜਿਹੜਾ ਕੂਚ ਆ ਦਿੱਲੀ ਵੱਲ ਕੀਤਾ ਜਾਣਾ, ਤੇ ਹੋਰ ਜਥਿਆਂ ਵੱਲੋਂ ਅੱਜ ਵੀ ਤੁਸੀਂ ਦੇਖਿਆ ਜਥੇਬੰਦੀਆਂ ਸਮਰਥਨ ਆ ਜਿਹੜਾ ਲਗਾਤਾਰ ਮਿਲ ਰਿਹਾ ਦਿੱਲੀ ਵੱਲ ਕੂਚ ਨੂੰ।
ਬਿਲਕੁਲ, ਸੋ ਦੇਖ ਸਕਦੇ ਹੋ ਤਿਆਰੀਆਂ ਖਿੱਚ ਰਹੇ ਨੇ, ਜੈਕਾਰੇ ਲਗਾਏ ਜਾ ਰਹੇ ਨੇ, ਸਤਿ ਸ੍ਰੀ ਅਕਾਲ। ਸੋ ਦੇਖ ਸਕਦੇ ਹੋ ਕਿਸਾਨ ਔਰਤਾਂ ਵੀ ਪੂਰੀ ਤਿਆਰੀ ਵਿੱਚ ਨੇ। ਸੋ ਗੱਲਬਾਤ ਕਰ ਲੈਂਦੇ ਆ। ਬੇਬੇ, ਕਿਸ ਤਰ੍ਹਾਂ ਲੱਗਦਾ ਇਸ ਵਾਰੀ ਜੰਗ ਕਿੰਨੀ ਕੁ ਔਖੀ ਹੈ?
ਜੰਗ ਤਾਂ ਕਿੰਨੀ ਔਖੀ ਹੋਵੇ ਸਾਨੂੰ, ਪਰ ਕਿਸਾਨਾਂ ਨੂੰ ਔਖੀ ਨਹੀਂ ਲੱਗਦੀ। ਇਹ ਸੱਪਾਂ ਦੀਆਂ ਸਿਰੀਆਂ ਲਾਤਣ ਵਾਲੇ ਨੇ, ਰਾਤਾਂ ਨੂੰ ਫਸਲਾਂ ਨੂੰ ਪਾਣੀ ਲਾਉਣ ਵਾਲੇ ਕਿਸਾਨ ਨੇਗੇ, ਜਿਹੜੇ ਦਿਨ ਰਾਤ ਇੱਕ ਬਣਾਈ ਰੱਖਦੇ ਨੇ। ਪਰ
ਕੇਂਦਰ ਨੇ ਤਿਆਰੀ ਪੂਰੀ ਖਿੱਚੀ ਖਿੱਚ ਰੱਖੀ ਹੈ, ਕੰਡਿਆਲੀ ਤਾਰਾਂ, ਸੀਮਿੰਟਾਂ ਦੀਆਂ ਸਲੈਬਾਂ ਲਾ ਰੱਖੀਆਂ ਨੇ, ਦੀਵਾਰ ਬਣਾ ਰੱਖੀ ਹੈ।
ਸਭ ਕੁਝ ਭੰਨ ਕੇ ਅਸੀਂ ਪਾਰ ਲੰਘ ਜਾਂਗੇ।
ਹਾਂਜੀ,
ਕਿੰਨੇ ਬੈਰੀਕੇਡ ਲਾ ਲੈਣ, ਕਿੰਨੇ ਸੀਮੈਂਟ ਲਾ ਲੈਣ, ਕਿੰਨੇ ਹੀ ਸਾਨੂੰ ਹੈਰਾਨ ਕਰ ਲੈਣ, ਅਸੀਂ ਹੈਰਾਨ ਨਹੀਂ ਹੁੰਦੇ ਹੈਗੇ।
ਸੋ ਕਿਸਾਨਾਂ ਨੇ ਤਿਆਰੀਆਂ ਖਿੱਚ ਲਈਆਂ, ਦੇਖ ਸਕਦੇ ਹੋ ਟਰੈਕਟਰ ਜਿਹੜੇ ਹੈਗੇ ਨੇ ਹੁਣ ਕਤਾਰ ਵਿੱਚ, ਲੰਬੀ ਕਤਾਰ ਵਿੱਚ ਜਾਣਗੇ। ਵੀਰ ਜੀ, ਕਿੰਨਾ ਕੁ ਹੁਣ ਟਰੈਕਟਰ ਕਿੰਨੇ ਕੁ ਅੱਗੇ ਜੁੜਨਗੇ ਤੁਹਾਡੇ ਨਾਲ?
ਬਾਈ ਪਟਿਆਲੇ ਜਾਵਾਂਗੇ ਨਾ ਤਾਂ ਹੁਣ ਉੱਥੇ ਜਾ ਕੇ ਸਾਰੀ ਗੱਲਬਾਤ ਕਰਕੇ ਵੀ ਕਦੋਂ ਤੁਰਨਾ ਹੈ, ਇਕੱਠਿਆਂ ਨੇ ਤੁਰਨਾਗਾ। ਹਾਂ, ਉੱਥੋਂ ਤੇ ਆਹ ਅਠੱਤਰ ਮਾਡਲ ਟਰੈਕਟਰ ਹੈਗਾ, ਉੱਥੇ ਐਂ ਕਿਹਾ ਹੋਇਆ ਨਾ ਵੀ ਦਸ ਮਾਡਲ ਗੱਡੀ ਵੀ ਦਸ ਸਾਲ ਪੁਰਾਣੀ ਗੱਡੀ ਵੜਦੀ ਨਹੀਂ। ਆ
ਲੱਗਦਾ ਕੰਡਿਆਲੀ ਤਾਰਾਂ ਦੀ ਮਾਰ ਚੱਲ ਲੂਗਾ ਇਹ?
ਹੈ ਬਈ, ਇਹ ਇਹ ਰਸ਼ੀਅਨ ਟੈਂਕ ਹੈ, ਜਦੋਂ ਮਰਜ਼ੀ ਪਹਿਲਾਂ ਪਾਉਂਦਾ ਜਾਊ ਪਹਿਲਾਂ।
ਕੰਡਿਆਲੀ ਤਾਰਾਂ ਦੀ ਮਾਰ ਚੱਲ ਲੂਗਾ? ਅੱਛਾ, ਸੋ ਦੇਖ ਸਕਦੇ ਹੋ ਜੋਸ਼ ਕਿਸਾਨਾਂ ਦੇ ਵਿੱਚ। ਸੋ ਹੋਰ ਵੀ ਪਲ ਪਲ ਦੀ ਅਪਡੇਟ ਅਸੀਂ ਦਿਖਾਉਂਦੇ ਰਵਾਂਗੇ। ਫਿਲਹਾਲ ਜਿਹੜੇ ਹੈਗੇ ਨੇ ਹੁਣ ਇਹ ਕਿਸਾਨ ਜਥੇਬੰਦੀਆਂ ਨੇ ਇੱਥੋਂ ਇਹ ਸ਼ੰਭੂ ਬਾਰਡਰ ਵੱਲ ਨੂੰ ਕੂਚ ਕਰਨਗੀਆਂ। Daily Post Punjabi ਤੁਸੀਂ ਦੇਖ ਰਹੇ ਹੋ, ਕਿਸਾਨੀ ਅੰਦੋਲਨ ਦੋ ਦੀ ਸ਼ੁਰੂਆਤ ਹੋ ਚੁੱਕੀ ਹੈ। ਇਸ ਵਕਤ ਅਸੀਂ ਸੰਗਰੂਰ ਦੇ ਕਿਲਾ ਭਰੀਆਂ ਪਿੰਡ ਵਿਖੇ ਮੌਜੂਦ ਆ, ਜਿੱਥੇ ਤੁਸੀਂ ਦੇਖ ਸਕਦੇ ਹੋ ਬੀਕੇਯੂ ਏਕਤਾ ਆਜ਼ਾਦ ਦਾ ਜਿਹੜਾ ਕਿਸਾਨ ਜਥਾ ਹੈਗਾ ਉਹ ਸ਼ੰਭੂ ਬਾਰਡਰ ਨੂੰ ਕੂਚ ਕਰ ਰਿਹਾ। ਸੋ ਤਸਵੀਰਾਂ ਦੇਖ ਸਕਦੇ ਹੋ, ਤਿਆਰੀਆਂ ਇਹਨਾਂ ਦੀ ਜੋਰਾਂ ਸ਼ੋਰਾਂ ਨਾਲ ਤੁਸੀਂ ਦੇਖਣ ਨੂੰ ਮਿਲ ਰਹੀਆਂ ਨੇ ਤੁਹਾਨੂੰ। ਸੋ ਦੇਖ ਸਕਦੇ ਹੋ ਟਰੈਕਟਰ ਟਰਾਲੀਆਂ ਜਿਹੜੀਆਂ ਹੈਗੀਆਂ ਨੇ ਹੁਣ ਇਹ ਲੰਬੀ ਕਤਾਰ ਵਿੱਚ ਅੱਗੇ ਲੈ ਕੇ ਜਾਣਗੇ। ਸੋ ਤਸਵੀਰਾਂ ਦਿਖਾ ਰਿਹਾ ਤੁਹਾਨੂੰ, ਸੋ ਗੱਲਬਾਤ ਕਰ ਲੈਂਦੇ ਹਾਂ। ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਜਾ ਰਹੇ ਹੋ ਕੂਚ ਕਰਨ ਸ਼ੰਭੂ ਬਾਰਡਰ?
ਬਿਲਕੁਲ, ਅੱਜ ਸਾਡੇ ਸਾਰੇ ਕਾਫਲੇ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦੇ ਇਹ ਜ਼ਿਲ੍ਹੇ ਦੇ ਵਿੱਚੋਂ ਤੇ ਵੱਖੋ ਵੱਖਰੇ ਜ਼ਿਲ੍ਹਿਆਂ ਦੇ ਵਿੱਚੋਂ ਜਾ ਕੇ ਅਸੀਂ ਇੱਕ ਜਿਹੜਾ ਕੈਡਰ ਨੂੰ ਸਾਰੇ ਨੂੰ ਇਕੱਠਾ ਕਰਨਾ। ਅੱਜ ਕੱਲ੍ਹ ਦੀ ਕਾਲ ਆ ਤੇਰਾਂ ਤਰੀਕ ਦੀ, ਜਿਵੇਂ ਵੀ ਕੱਲ੍ਹ ਨੂੰ ਤੇਰਾਂ ਤਰੀਕ ਦੋਨਾਂ ਫੋਰਮਾਂ ਵੱਲੋਂ ਕੋਈ ਕਾਲ ਆਉਂਦੀ ਹੈ ਤਾਂ ਕੱਲ੍ਹ ਨੂੰ ਦਿੱਲੀ ਕੂਚ ਦਾ ਐਲਾਨ ਹੁੰਦਾ, ਤਾਂ ਬਿਲਕੁਲ ਜਾਵਾਂਗੇ, ਸਾਰੇ ਬਾਰਡਰਾਂ ਨੂੰ ਭੰਨ ਕੇ ਦਿੱਲੀ ਦੇ ਅੰਦਰ ਵੜਾਂਗੇ।
ਕੇਂਦਰ ਨੇ ਵੀ ਪੂਰੀ ਤਿਆਰੀ ਖਿੱਚ ਰੱਖੀ ਰੱਖੀਆਂ ਨੇ, ਲੱਗਦਾ ਇਸ ਵਾਰੀ ਦਿੱਲੀ ਥੋੜੀ ਔਖੀ ਨਜ਼ਰ ਆ ਰਹੀ ਹੈ।
ਬਿਲਕੁਲ, ਕੇਂਦਰ ਸਰਕਾਰ ਨੇ ਪਹਿਲਾਂ ਵੀ ਤਿਆਰੀਆਂ ਕੀਤੀਆਂ ਸੀ ਦੋ ਹਜ਼ਾਰ ਵੀਹ ਦੇ ਵਿੱਚ, ਪਰ ਤੁਸੀਂ ਦੇਖਿਆ ਪੰਜਾਬ ਦੇ ਨੌਜਵਾਨਾਂ ਨੇ, ਹਰਿਆਣੇ ਦੇ ਨੌਜਵਾਨਾਂ ਨੇ ਕਿਸ ਤਰ੍ਹਾਂ ਉਹ ਸਾਰੇ ਨਾਕਿਆਂ ਨੂੰ ਭੰਨ ਕੇ ਉਦੋਂ ਦਿੱਲੀ ਦੀਆਂ ਬਰੂਹਾਂ ਤੇ ਜਾ ਕੇ ਟਰੈਕਟਰ ਟਰਾਲੀਆਂ ਨੂੰ ਦਿੱਲੀ ਦੀ ਹਿੱਕ ਤੇ ਚਾੜ੍ਹਿਆ ਸੀ ਉਸ ਸਮੇਂ ਵੀ, ਤੇ ਪੰਜਾਬ ਦੇ ਜਿਹੜੇ ਲੋਕ ਸੀ ਉਹਨਾਂ ਨੇ ਉਸ ਸਮੇਂ ਵੀ ਦਿਖਾਇਆ ਸੀ ਕਿ ਅਸੀਂ ਯੋਧੇ ਹਾਂ, ਸੂਰਮੇ ਹਾਂ, ਲੜਨ ਵਾਲੇ ਲੋਕ ਹਾਂ, ਅਸੀਂ ਆਪਣੇ ਹੱਕ ਨੇ ਜਿਹੜੇ ਉਹ ਲੈਣ ਜਾਣਦੇ ਹਾਂ। ਇਸ ਸਾਲ ਵੀ ਉਹੀ ਸਾਰੀ ਗੱਲਬਾਤ ਤੁਸੀਂ ਦੇਖੋਗੇ।
ਕਿਤੇ ਨਾ ਕਿਤੇ ਕਮੀ ਮਹਿਸੂਸ ਹੋ ਰਹੀ ਹੈ ਕਿ ਸਾਰੀਆਂ ਕਿਸਾਨੀ ਜਥੇਬੰਦੀਆਂ ਦਾ ਜਿਹੜਾ ਹੈਗਾ ਸਮਰਥਨ ਨਹੀਂ ਮਿਲ ਰਿਹਾ, ਕਿਤੇ ਨਾ ਕਿਤੇ ਇਸ ਗੱਲ ਦੀ ਕਮਜ਼ੋਰੀ ਮਹਿਸੂਸ ਕਰ ਰਹੇ ਹੋ?
ਇਹ ਤਾਂ ਸਾਡੀਆਂ ਉਹ ਜਥੇਬੰਦੀਆਂ ਨੂੰ ਸੋਚਣਾ ਚਾਹੀਦਾ ਕਿ ਕਿਸਾਨੀ ਦੀ ਲੜਾਈ ਆ, ਮੰਗਾਂ ਉਹੀ ਨੇ ਜਿਹੜੀਆਂ ਮੰਗਾਂ ਨੂੰ ਅਸੀਂ ਪੰਜਾਬ ਤੋਂ ਮੰਗ ਰਹੇ ਹਾਂ, ਮੰਗਾਂ ਉਹ ਸੈਂਟਰ ਦੇ ਦੇਣ ਦੀਆਂ ਨੇ। ਅਸੀਂ ਉਹ ਜਥੇਬੰਦੀਆਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਲੜਾਈ ਸੈਂਟਰ ਦੇ ਨਾਲ ਆ, ਪਰ ਲੋਕ ਸਿਆਣੇ ਨੇ, ਜ਼ਮੀਨ ਖਿੱਚ ਲੈਣਗੇ।
ਹੁਣ ਸ਼ੰਭੂ ਬਾਰਡਰ ਵੱਲ ਨੂੰ ਕੂਚ ਕਰ ਰਹੇ ਹੋ, ਕਿਹੜੀ ਕਿਹੜੀ ਜਥੇਬੰਦੀਆਂ ਨਾਲ ਤੁਹਾਡੇ ਨਾਲ ਸਮਰਥਨ ਕਰ ਰਹੀਆਂ ਨੇ, ਕੌਣ ਕੌਣ ਜਾਣਗੀਆਂ ਨਾਲ?
ਇਹ ਦੋ ਫੋਰਮ ਬਣੇ ਹੋਏ ਨੇਗੇ ਸਾਡੇ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ। ਉਹਨਾਂ ਵੱਲੋਂ ਆ ਜਿਹੜਾ ਸ਼ੰਭੂ ਬਾਰਡਰ ਵਿੱਚ ਦੀ ਇੱਕ ਪਾਸੇ ਖਨੌਰੀ ਵਿੱਚ ਦੀ ਜਿਹੜਾ ਕੂਚ ਆ ਦਿੱਲੀ ਵੱਲ ਕੀਤਾ ਜਾਣਾ, ਤੇ ਹੋਰ ਜਥਿਆਂ ਵੱਲੋਂ ਅੱਜ ਵੀ ਤੁਸੀਂ ਦੇਖਿਆ ਜਥੇਬੰਦੀਆਂ ਸਮਰਥਨ ਆ ਜਿਹੜਾ ਲਗਾਤਾਰ ਮਿਲ ਰਿਹਾ ਦਿੱਲੀ ਵੱਲ ਕੂਚ ਨੂੰ।
ਬਿਲਕੁਲ, ਸੋ ਦੇਖ ਸਕਦੇ ਹੋ ਤਿਆਰੀਆਂ ਖਿੱਚ ਰਹੇ ਨੇ, ਜੈਕਾਰੇ ਲਗਾਏ ਜਾ ਰਹੇ ਨੇ। ਸਤਿ ਸ੍ਰੀ ਅਕਾਲ।
ਸੋ ਦੇਖ ਸਕਦੇ ਹੋ ਕਿਸਾਨ ਔਰਤਾਂ ਵੀ ਪੂਰੀ ਤਿਆਰੀ ਵਿੱਚ ਨੇ। ਸੋ ਗੱਲਬਾਤ ਕਰ ਲੈਂਦੇ ਆ। ਬੇਬੇ, ਕਿਸ ਤਰ੍ਹਾਂ ਲੱਗਦਾ ਇਸ ਵਾਰੀ ਜੰਗ ਕਿੰਨੀ ਕੁ ਔਖੀ ਹੈ?
ਜੰਗ ਤਾਂ ਕਿੰਨੀ ਔਖੀ ਹੋਵੇ ਸਾਨੂੰ, ਪਰ ਕਿਸਾਨਾਂ ਨੂੰ ਔਖੀ ਨਹੀਂ ਲੱਗਦੀ। ਇਹ ਸੱਪਾਂ ਦੀਆਂ ਸਿਰੀਆਂ ਲਾਤਣ ਵਾਲੇ ਨੇ, ਰਾਤਾਂ ਨੂੰ ਫਸਲਾਂ ਨੂੰ ਪਾਣੀ ਲਾਉਣ ਵਾਲੇ ਕਿਸਾਨ ਨੇਗੇ, ਜਿਹੜੇ ਦਿਨ ਰਾਤ ਇੱਕ ਬਣਾਈ ਰੱਖਦੇ ਨੇ। ਪਰ
ਕੇਂਦਰ ਨੇ ਤਿਆਰੀ ਪੂਰੀ ਖਿੱਚੀ ਖਿੱਚ ਰੱਖੀ ਹੈ, ਕੰਡਿਆਲੀ ਤਾਰਾਂ, ਸੀਮਿੰਟਾਂ ਦੀਆਂ ਸਲੈਬਾਂ ਲਾ ਰੱਖੀਆਂ ਨੇ, ਦੀਵਾਰ ਬਣਾ ਰੱਖੀ ਹੈ।
ਸਭ ਕੁਝ ਭੰਨ ਕੇ ਅਸੀਂ ਪਾਰ ਲੰਘ ਜਾਂਗੇ।
ਹਾਂਜੀ,
ਕਿੰਨੇ ਬੈਰੀਕੇਡ ਲਾ ਲੈਣ, ਕਿੰਨੇ ਸੀਮੈਂਟ ਲਾ ਲੈਣ, ਕਿੰਨੇ ਹੀ ਸਾਨੂੰ ਹੈਰਾਨ ਕਰ ਲੈਣ, ਅਸੀਂ ਹੈਰਾਨ ਨਹੀਂ ਹੁੰਦੇ ਹੈਗੇ।
ਸੋ ਕਿਸਾਨਾਂ ਨੇ ਤਿਆਰੀਆਂ ਖਿੱਚ ਲਈਆਂ, ਦੇਖ ਸਕਦੇ ਹੋ ਟਰੈਕਟਰ ਜਿਹੜੇ ਹੈਗੇ ਨੇ ਹੁਣ ਕਤਾਰ ਵਿੱਚ, ਲੰਬੀ ਕਤਾਰ ਵਿੱਚ ਜਾਣਗੇ। ਵੀਰ ਜੀ, ਕਿੰਨਾ ਕੁ ਹੁਣ ਟਰੈਕਟਰ ਕਿੰਨੇ ਕੁ ਅੱਗੇ ਜੁੜਨਗੇ ਤੁਹਾਡੇ ਨਾਲ?
ਬਾਈ ਪਟਿਆਲੇ ਜਾਵਾਂਗੇ ਨਾ ਤਾਂ ਹੁਣ ਉੱਥੇ ਜਾ ਕੇ ਸਾਰੀ ਗੱਲਬਾਤ ਕਰਕੇ ਵੀ ਕਦੋਂ ਤੁਰਨਾ ਹੈ, ਇਕੱਠਿਆਂ ਨੇ ਤੁਰਨਾਗਾ। ਹਾਂ, ਉੱਥੋਂ ਤੇ ਆਹ ਅਠੱਤਰ ਮਾਡਲ ਟਰੈਕਟਰ ਹੈਗਾ, ਉੱਥੇ ਐਂ ਕਿਹਾ ਹੋਇਆ ਨਾ ਵੀ ਦਸ ਮਾਡਲ ਗੱਡੀ ਵੀ ਦਸ ਸਾਲ ਪੁਰਾਣੀ ਗੱਡੀ ਵੜਦੀ ਨਹੀਂ। ਆ
ਲੱਗਦਾ ਕੰਡਿਆਲੀ ਤਾਰਾਂ ਦੀ ਮਾਰ ਚੱਲ ਲੂਗਾ ਇਹ?
ਹੈ ਬਈ, ਇਹ ਇਹ ਰਸ਼ੀਅਨ ਟੈਂਕ ਹੈ, ਜਦੋਂ ਮਰਜੀ ਪਹਿਲਾਂ ਪਾਉਂਦਾ ਜਾਊ ਪਹਿਲਾਂ।
ਕੰਡਿਆਲੀ ਤਾਰਾਂ ਦੀ ਮਾਰ ਚੱਲ ਲੂਗਾ। ਅੱਛਾ, ਸੋ ਦੇਖ ਸਕਦੇ ਹੋ ਜੋਸ਼ ਕਿਸਾਨਾਂ ਦੇ ਵਿੱਚ। ਸੋ ਹੋਰ ਵੀ ਪਲ ਪਲ ਦੀ ਅਪਡੇਟ ਅਸੀਂ ਦਿਖਾਉਂਦੇ ਰਵਾਂਗੇ। ਫਿਲਹਾਲ ਜਿਹੜੇ ਹੈਗੇ ਨੇ ਹੁਣ ਇਹ ਕਿਸਾਨ ਜਥੇਬੰਦੀਆਂ ਨੇ ਇੱਥੋਂ ਇਹ ਸ਼ੰਭੂ ਬਾਰਡਰ ਵੱਲ ਨੂੰ ਕੂਚ ਕਰਨਗੀਆਂ। Daily Post Punjabi ਤੁਸੀਂ ਦੇਖ ਰਹੇ ਹੋ, ਕਿਸਾਨੀ ਅੰਦੋਲਨ ਦੋ ਦੀ ਸ਼ੁਰੂਆਤ ਹੋ ਚੁੱਕੀ ਹੈ। ਇਸ ਵਕਤ ਅਸੀਂ ਸੰਗਰੂਰ ਦੇ ਕਿਲਾ ਭਰੀਆਂ ਪਿੰਡ ਵਿਖੇ ਮੌਜੂਦ ਆ, ਜਿੱਥੇ ਤੁਸੀਂ ਦੇਖ ਸਕਦੇ ਹੋ ਬੀਕੇਯੂ ਏਕਤਾ ਆਜ਼ਾਦ ਦਾ ਜਿਹੜਾ ਕਿਸਾਨ ਜਥਾ ਹੈਗਾ ਉਹ ਸ਼ੰਭੂ ਬਾਰਡਰ ਨੂੰ ਕੂਚ ਕਰ ਰਿਹਾ। ਸੋ ਤਸਵੀਰਾਂ ਦੇਖ ਸਕਦੇ ਹੋ, ਤਿਆਰੀਆਂ ਇਹਨਾਂ ਦੀ ਜੋਰਾਂ ਸ਼ੋਰਾਂ ਨਾਲ ਤੁਸੀਂ ਦੇਖਣ ਨੂੰ ਮਿਲ ਰਹੀਆਂ ਨੇ ਤੁਹਾਨੂੰ। ਸੋ ਦੇਖ ਸਕਦੇ ਹੋ ਟਰੈਕਟਰ ਟਰਾਲੀਆਂ ਜਿਹੜੀਆਂ ਹੈਗੀਆਂ ਨੇ ਹੁਣ ਇਹ ਲੰਬੀ ਕਤਾਰ ਵਿੱਚ ਅੱਗੇ ਲੈ ਕੇ ਜਾਣਗੇ। ਸੋ ਤਸਵੀਰਾਂ ਦਿਖਾ ਰਿਹਾ ਤੁਹਾਨੂੰ। ਸੋ ਗੱਲਬਾਤ ਕਰ ਲੈਂਦੇ ਹਾਂ। ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਜਾ ਰਹੇ ਹੋ ਕੂਚ ਕਰਨ ਸ਼ੰਭੂ ਬਾਰਡਰ?
ਬਿਲਕੁਲ, ਅੱਜ ਸਾਡੇ ਸਾਰੇ ਕਾਫਲੇ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦੇ ਇਹ ਜ਼ਿਲ੍ਹੇ ਦੇ ਵਿੱਚੋਂ ਤੇ ਵੱਖੋ ਵੱਖਰੇ ਜ਼ਿਲ੍ਹਿਆਂ ਦੇ ਵਿੱਚੋਂ ਜਾ ਕੇ ਅਸੀਂ ਇੱਕ ਜਿਹੜਾ ਕੈਡਰ ਨੂੰ ਸਾਰੇ ਨੂੰ ਇਕੱਠਾ ਕਰਨਾ। ਅੱਜ ਕੱਲ੍ਹ ਦੀ ਕਾਲ ਆ ਤੇਰਾਂ ਤਰੀਕ ਦੀ, ਜਿਵੇਂ ਵੀ ਕੱਲ੍ਹ ਨੂੰ ਤੇਰਾਂ ਤਰੀਕ ਦੋਨਾਂ ਫੋਰਮਾਂ ਵੱਲੋਂ ਕੋਈ ਕਾਲ ਆਉਂਦੀ ਹੈ ਤਾਂ ਕੱਲ੍ਹ ਨੂੰ ਦਿੱਲੀ ਕੂਚ ਦਾ ਐਲਾਨ ਹੁੰਦਾ, ਤਾਂ ਬਿਲਕੁਲ ਜਾਵਾਂਗੇ, ਸਾਰੇ ਬਾਰਡਰਾਂ ਨੂੰ ਭੰਨ ਕੇ ਦਿੱਲੀ ਦੇ ਅੰਦਰ ਵੜਾਂਗੇ।
ਕੇਂਦਰ ਨੇ ਵੀ ਪੂਰੀ ਤਿਆਰੀ ਖਿੱਚ ਰੱਖੀ ਰੱਖੀਆਂ ਨੇ, ਲੱਗਦਾ ਇਸ ਵਾਰੀ ਦਿੱਲੀ ਥੋੜੀ ਔਖੀ ਨਜ਼ਰ ਆ ਰਹੀ ਹੈ।
ਬਿਲਕੁਲ, ਕੇਂਦਰ ਸਰਕਾਰ ਨੇ ਪਹਿਲਾਂ ਵੀ ਤਿਆਰੀਆਂ ਕੀਤੀਆਂ ਸੀ ਦੋ ਹਜ਼ਾਰ ਵੀਹ ਦੇ ਵਿੱਚ, ਪਰ ਤੁਸੀਂ ਦੇਖਿਆ ਪੰਜਾਬ ਦੇ ਨੌਜਵਾਨਾਂ ਨੇ, ਹਰਿਆਣੇ ਦੇ ਨੌਜਵਾਨਾਂ ਨੇ ਕਿਸ ਤਰ੍ਹਾਂ ਉਹ ਸਾਰੇ ਨਾਕਿਆਂ ਨੂੰ ਭੰਨ ਕੇ ਉਦੋਂ ਦਿੱਲੀ ਦੀਆਂ ਬਰੂਹਾਂ ਤੇ ਜਾ ਕੇ ਟਰੈਕਟਰ ਟਰਾਲੀਆਂ ਨੂੰ ਦਿੱਲੀ ਦੀ ਹਿੱਕ ਤੇ ਚਾੜਿਆ ਸੀ ਉਸ ਸਮੇਂ ਵੀ, ਤੇ ਪੰਜਾਬ ਦੇ ਜਿਹੜੇ ਲੋਕ ਸੀ ਉਹਨਾਂ ਨੇ ਉਸ ਸਮੇਂ ਵੀ ਦਿਖਾਇਆ ਸੀ ਕਿ ਅਸੀਂ ਯੋਧੇ ਹਾਂ, ਸੂਰਮੇ ਹਾਂ, ਲੜਨ ਵਾਲੇ ਲੋਕ ਹਾਂ, ਅਸੀਂ ਆਪਣੇ ਹੱਕ ਨੇ ਜਿਹੜੇ ਉਹ ਲੈਣ ਜਾਣਦੇ ਹਾਂ। ਇਸ ਸਾਲ ਵੀ ਉਹੀ ਸਾਰੀ ਗੱਲਬਾਤ ਤੁਸੀਂ ਦੇਖੋਗੇ।
ਕਿਤੇ ਨਾ ਕਿਤੇ ਕਮੀ ਮਹਿਸੂਸ ਹੋ ਰਹੀ ਹੈ ਕਿ ਸਾਰੀਆਂ ਕਿਸਾਨੀ ਜਥੇਬੰਦੀਆਂ ਦਾ ਜਿਹੜਾ ਹੈਗਾ ਸਮਰਥਨ ਨਹੀਂ ਮਿਲ ਰਿਹਾ, ਕਿਤੇ ਨਾ ਕਿਤੇ ਇਸ ਗੱਲ ਦੀ ਕਮਜ਼ੋਰੀ ਮਹਿਸੂਸ ਕਰ ਰਹੇ ਹੋ?
ਇਹ ਤਾਂ ਸਾਡੀਆਂ ਉਹ ਜਥੇਬੰਦੀਆਂ ਨੂੰ ਸੋਚਣਾ ਚਾਹੀਦਾ ਕਿ ਕਿਸਾਨੀ ਦੀ ਲੜਾਈ ਆ, ਮੰਗਾਂ ਉਹੀ ਨੇ ਜਿਹੜੀਆਂ ਮੰਗਾਂ ਨੂੰ ਅਸੀਂ ਪੰਜਾਬ ਤੋਂ ਮੰਗ ਰਹੇ ਹਾਂ, ਮੰਗਾਂ ਉਹ ਸੈਂਟਰ ਦੇ ਦੇਣ ਦੀਆਂ ਨੇ। ਅਸੀਂ ਉਹ ਜਥੇਬੰਦੀਆਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਲੜਾਈ ਸੈਂਟਰ ਦੇ ਨਾਲ ਆ, ਪਰ ਲੋਕ ਸਿਆਣੇ ਨੇ, ਜ਼ਮੀਨ ਖਿੱਚ ਲੈਣਗੇ।
ਹੁਣ ਸ਼ੰਭੂ ਬਾਰਡਰ ਵੱਲ ਨੂੰ ਕੂਚ ਕਰ ਰਹੇ ਹੋ, ਕਿਹੜੀ ਕਿਹੜੀ ਜਥੇਬੰਦੀਆਂ ਨਾਲ ਤੁਹਾਡੇ ਨਾਲ ਸਮਰਥਨ ਕਰ ਰਹੀਆਂ ਨੇ, ਕੌਣ ਕੌਣ ਜਾਣਗੀਆਂ ਨਾਲ?
ਇਹ ਦੋ ਫੋਰਮ ਬਣੇ ਹੋਏ ਨੇਗੇ ਸਾਡੇ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ। ਉਹਨਾਂ ਵੱਲੋਂ ਆ ਜਿਹੜਾ ਸ਼ੰਭੂ ਬਾਰਡਰ ਵਿੱਚ ਦੀ ਇੱਕ ਪਾਸੇ ਖਨੌਰੀ ਵਿੱਚ ਦੀ ਜਿਹੜਾ ਕੂਚ ਆ ਦਿੱਲੀ ਵੱਲ ਕੀਤਾ ਜਾਣਾ, ਤੇ ਹੋਰ ਜਥਿਆਂ ਵੱਲੋਂ ਅੱਜ ਵੀ ਤੁਸੀਂ ਦੇਖਿਆ ਜਥੇਬੰਦੀਆਂ ਸਮਰਥਨ ਆ ਜਿਹੜਾ ਲਗਾਤਾਰ ਮਿਲ ਰਿਹਾ ਦਿੱਲੀ ਵੱਲ ਕੂਚ ਨੂੰ।
ਬਿਲਕੁਲ, ਸੋ ਦੇਖ ਸਕਦੇ ਹੋ ਤਿਆਰੀਆਂ ਖਿੱਚ ਰਹੇ ਨੇ, ਜੈਕਾਰੇ ਲਗਾਏ ਜਾ ਰਹੇ ਨੇ,
ਸਤਿ ਸ੍ਰੀ ਅਕਾਲ।
ਜੈਕਾਰੇ ਲਗਾਏ ਜਾ ਰਹੇ ਨੇ। ਸੋ ਦੇਖ ਸਕਦੇ ਹੋ ਕਿਸਾਨ ਔਰਤਾਂ ਵੀ ਪੂਰੀ ਤਿਆਰੀ ਵਿੱਚ ਨੇ। ਸੋ ਗੱਲਬਾਤ ਕਰ ਲੈਂਦੇ ਆ। ਬੇਬੇ, ਕਿਸ ਤਰ੍ਹਾਂ ਲੱਗਦਾ ਇਸ ਵਾਰੀ ਜੰਗ ਕਿੰਨੀ ਕੁ ਔਖੀ ਹੈ?
ਜੰਗ ਤਾਂ ਕਿੰਨੀ ਔਖੀ ਹੋਵੇ ਸਾਨੂੰ, ਪਰ ਕਿਸਾਨਾਂ ਨੂੰ ਔਖੀ ਨਹੀਂ ਲੱਗਦੀ। ਇਹ ਸੱਪਾਂ ਦੀਆਂ ਸਿਰੀਆਂ ਲਾਤਣ ਵਾਲੇ ਨੇ, ਰਾਤਾਂ ਨੂੰ ਫਸਲਾਂ ਨੂੰ ਪਾਣੀ ਲਾਉਣ ਵਾਲੇ ਕਿਸਾਨ ਨੇਗੇ, ਜਿਹੜੇ ਦਿਨ ਰਾਤ ਇੱਕ ਬਣਾਈ ਰੱਖਦੇ ਨੇ। ਪਰ
ਕੇਂਦਰ ਨੇ ਤਿਆਰੀ ਪੂਰੀ ਖਿੱਚੀ ਖਿੱਚ ਰੱਖੀ ਹੈ, ਕੰਡਿਆਲੀ ਤਾਰਾਂ, ਸੀਮਿੰਟਾਂ ਦੀਆਂ ਸਲੈਬਾਂ ਲਾ ਰੱਖੀਆਂ ਨੇ, ਦੀਵਾਰ ਬਣਾ ਰੱਖੀ ਹੈ।
ਸਭ ਕੁਝ ਭੰਨ ਕੇ ਅਸੀਂ ਪਾਰ ਲੰਘ ਜਾਂਗੇ।
ਹਾਂਜੀ
ਕਿੰਨੇ ਬੈਰੀਕੇਡ ਲਾ ਲੈਣ, ਕਿੰਨੇ ਸੀਮੈਂਟ ਲਾ ਲੈਣ, ਕਿੰਨੇ ਹੀ ਸਾਨੂੰ ਹੈਰਾਨ ਕਰ ਲੈਣ, ਅਸੀਂ ਹੈਰਾਨ ਨਹੀਂ ਹੁੰਦੇ ਹੈਗੇ।
ਜੀ। ਸੋ ਕਿਸਾਨਾਂ ਨੇ ਤਿਆਰੀਆਂ ਖਿੱਚ ਲਈਆਂ, ਦੇਖ ਸਕਦੇ ਹੋ ਟਰੈਕਟਰ ਜਿਹੜੇ ਹੈਗੇ ਨੇ ਹੁਣ ਕਤਾਰ ਵਿੱਚ, ਲੰਬੀ ਕਤਾਰ ਵਿੱਚ ਜਾਣਗੇ। ਵੀਰ ਜੀ, ਕਿੰਨਾ ਕੁ ਹੁਣ ਟਰੈਕਟਰ ਕਿੰਨੇ ਕੁ ਅੱਗੇ ਜੁੜਨਗੇ ਤੁਹਾਡੇ ਨਾਲ?
ਬਾਈ ਪਟਿਆਲੇ ਜਾਵਾਂਗੇ ਨਾ ਤਾਂ ਹੁਣ ਉੱਥੇ ਜਾ ਕੇ ਸਾਰੀ ਗੱਲਬਾਤ ਕਰਕੇ ਵੀ ਕਦੋਂ ਤੁਰਨਾ ਹੈ, ਇਕੱਠਿਆਂ ਨੇ ਤੁਰਨਾਗਾ। ਹਾਂ, ਉਥੋਂ ਤੇ ਆਹ ਅਠੱਤਰ ਮਾਡਲ ਟਰੈਕਟਰ ਹੈਗਾ, ਉੱਥੇ ਐਂ ਕਿਹਾ ਹੋਇਆ ਨਾ ਵੀ ਦਸ ਮਾਡਲ ਗੱਡੀ ਵੀ ਦਸ ਸਾਲ ਪੁਰਾਣੀ ਗੱਡੀ ਵੜਦੀ ਨਹੀਂ। ਆ ਆ
ਲੱਗਦਾ ਕੰਡਿਆਲੀ ਤਾਰਾਂ ਦੀ ਮਾਰ ਚੱਲ ਲੂਗਾ ਇਹ?
ਹੈ ਬਈ, ਇਹ ਇਹ ਰਸ਼ੀਅਨ ਟੈਂਕ ਹੈ, ਜਦੋਂ ਮਰਜ਼ੀ ਪਹਿਲਾਂ ਪਾਉਂਦਾ ਜਾਊ ਪਹਿਲਾਂ।
ਕੰਡਿਆਲੀ ਤਾਰਾਂ ਦੀ ਮਾਰ ਚੱਲ ਲੂਗਾ? ਅੱਛਾ, ਸੋ ਦੇਖ ਸਕਦੇ ਹੋ ਜੋਸ਼ ਕਿਸਾਨਾਂ ਦੇ ਵਿੱਚ। ਸੋ ਹੋਰ ਵੀ ਪਲ ਪਲ ਦੀ ਅਪਡੇਟ ਅਸੀਂ ਦਿਖਾਉਂਦੇ ਰਵਾਂਗੇ। ਫਿਲਹਾਲ ਜਿਹੜੇ ਹੈਗੇ ਨੇ ਹੁਣ ਇਹ ਕਿਸਾਨ ਜਥੇਬੰਦੀਆਂ ਨੇ ਇੱਥੋਂ ਇਹ ਸ਼ੰਭੂ ਬਾਰਡਰ ਵੱਲ ਨੂੰ ਕੂਚ ਕਰਨਗੀਆਂ। Daily Post Punjabi ਤੁਸੀਂ ਦੇਖ ਰਹੇ ਹੋ, ਕਿਸਾਨੀ ਅੰਦੋਲਨ ਦੋ ਦੀ ਸ਼ੁਰੂਆਤ ਹੋ ਚੁੱਕੀ ਹੈ। ਇਸ ਵਕਤ ਅਸੀਂ ਸੰਗਰੂਰ ਦੇ ਕਿਲਾ ਭਰੀਆਂ ਪਿੰਡ ਵਿਖੇ ਮੌਜੂਦ ਆ, ਜਿੱਥੇ ਤੁਸੀਂ ਦੇਖ ਸਕਦੇ ਹੋ ਬੀਕੇਯੂ ਏਕਤਾ ਆਜ਼ਾਦ ਦਾ ਜਿਹੜਾ ਕਿਸਾਨ ਜਥਾ ਹੈਗਾ ਉਹ ਸ਼ੰਭੂ ਬਾਰਡਰ ਨੂੰ ਕੂਚ ਕਰ ਰਿਹਾ। ਸੋ ਤਸਵੀਰਾਂ ਦੇਖ ਸਕਦੇ ਹੋ, ਤਿਆਰੀਆਂ ਇਹਨਾਂ ਦੀ ਜੋਰਾਂ ਸ਼ੋਰਾਂ ਨਾਲ ਤੁਸੀਂ ਦੇਖਣ ਨੂੰ ਮਿਲ ਰਹੀਆਂ ਨੇ ਤੁਹਾਨੂੰ। ਸੋ ਦੇਖ ਸਕਦੇ ਹੋ ਟਰੈਕਟਰ ਟਰਾਲੀਆਂ ਜਿਹੜੀਆਂ ਹੈਗੀਆਂ ਨੇ ਹੁਣ ਇਹ ਲੰਬੀ ਕਤਾਰ ਵਿੱਚ ਅੱਗੇ ਲੈ ਕੇ ਜਾਣਗੇ। ਸੋ ਤਸਵੀਰਾਂ ਦਿਖਾ ਰਿਹਾ ਤੁਹਾਨੂੰ। ਸੋ ਗੱਲਬਾਤ ਕਰ ਲੈਂਦੇ ਹਾਂ। ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਜਾ ਰਹੇ ਹੋ ਕੂਚ ਕਰਨ ਸ਼ੰਭੂ ਬਾਰਡਰ?
ਬਿਲਕੁਲ, ਅੱਜ ਸਾਡੇ ਸਾਰੇ ਕਾਫਲੇ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦੇ ਇਹ ਜ਼ਿਲ੍ਹੇ ਦੇ ਵਿੱਚੋਂ ਤੇ ਵੱਖੋ ਵੱਖਰੇ ਜ਼ਿਲ੍ਹਿਆਂ ਦੇ ਵਿੱਚੋਂ ਜਾ ਕੇ ਅਸੀਂ ਇੱਕ ਜਿਹੜਾ ਕੈਡਰ ਨੂੰ ਸਾਰੇ ਨੂੰ ਇਕੱਠਾ ਕਰਨਾ। ਅੱਜ ਕੱਲ੍ਹ ਦੀ ਕਾਲ ਆ ਤੇਰਾਂ ਤਰੀਕ ਦੀ, ਜਿਵੇਂ ਵੀ ਕੱਲ੍ਹ ਨੂੰ ਤੇਰਾਂ ਤਰੀਕ ਦੋਨਾਂ ਫੋਰਮਾਂ ਵੱਲੋਂ ਕੋਈ ਕਾਲ ਆਉਂਦੀ ਹੈ ਤਾਂ ਕੱਲ੍ਹ ਨੂੰ ਦਿੱਲੀ ਕੂਚ ਦਾ ਐਲਾਨ ਹੁੰਦਾ, ਤਾਂ ਬਿਲਕੁਲ ਜਾਵਾਂਗੇ, ਸਾਰੇ ਬਾਰਡਰਾਂ ਨੂੰ ਭੰਨ ਕੇ ਦਿੱਲੀ ਦੇ ਅੰਦਰ ਵੜਾਂਗੇ।
ਕੇਂਦਰ ਨੇ ਵੀ ਪੂਰੀ ਤਿਆਰੀ ਖਿੱਚ ਰੱਖੀ ਰੱਖੀਆਂ ਨੇ, ਲੱਗਦਾ ਇਸ ਵਾਰੀ ਦਿੱਲੀ ਥੋੜੀ ਔਖੀ ਨਜ਼ਰ ਆ ਰਹੀ ਹੈ।
ਬਿਲਕੁਲ, ਕੇਂਦਰ ਸਰਕਾਰ ਨੇ ਪਹਿਲਾਂ ਵੀ ਤਿਆਰੀਆਂ ਕੀਤੀਆਂ ਸੀ ਦੋ ਹਜ਼ਾਰ ਵੀਹ ਦੇ ਵਿੱਚ, ਪਰ ਤੁਸੀਂ ਦੇਖਿਆ ਪੰਜਾਬ ਦੇ ਨੌਜਵਾਨਾਂ ਨੇ, ਹਰਿਆਣੇ ਦੇ ਨੌਜਵਾਨਾਂ ਨੇ ਕਿਸ ਤਰ੍ਹਾਂ ਉਹ ਸਾਰੇ ਨਾਕਿਆਂ ਨੂੰ ਭੰਨ ਕੇ ਉਦੋਂ ਦਿੱਲੀ ਦੀਆਂ ਬਰੂਹਾਂ ਤੇ ਜਾ ਕੇ ਟਰੈਕਟਰ ਟਰਾਲੀਆਂ ਨੂੰ ਦਿੱਲੀ ਦੀ ਹਿੱਕ ਤੇ ਚਾੜ੍ਹਿਆ ਸੀ ਉਸ ਸਮੇਂ ਵੀ, ਤੇ ਪੰਜਾਬ ਦੇ ਜਿਹੜੇ ਲੋਕ ਸੀ ਉਹਨਾਂ ਨੇ ਉਸ ਸਮੇਂ ਵੀ ਦਿਖਾਇਆ ਸੀ ਕਿ ਅਸੀਂ ਯੋਧੇ ਹਾਂ, ਸੂਰਮੇ ਹਾਂ, ਲੜਨ ਵਾਲੇ ਲੋਕ ਹਾਂ, ਅਸੀਂ ਆਪਣੇ ਹੱਕ ਨੇ ਜਿਹੜੇ ਉਹ ਲੈਣ ਜਾਣਦੇ ਹਾਂ। ਇਸ ਸਾਲ ਵੀ ਉਹੀ ਸਾਰੀ ਗੱਲਬਾਤ ਤੁਸੀਂ ਦੇਖੋਗੇ।
ਕਿਤੇ ਨਾ ਕਿਤੇ ਕਮੀ ਮਹਿਸੂਸ ਹੋ ਰਹੀ ਹੈ ਕਿ ਸਾਰੀਆਂ ਕਿਸਾਨੀ ਜਥੇਬੰਦੀਆਂ ਦਾ ਜਿਹੜਾ ਹੈਗਾ ਸਮਰਥਨ ਨਹੀਂ ਮਿਲ ਰਿਹਾ, ਕਿਤੇ ਨਾ ਕਿਤੇ ਇਸ ਗੱਲ ਦੀ ਕਮਜ਼ੋਰੀ ਮਹਿਸੂਸ ਕਰ ਰਹੇ ਹੋ?
ਇਹ ਤਾਂ ਸਾਡੀਆਂ ਉਹ ਜਥੇਬੰਦੀਆਂ ਨੂੰ ਸੋਚਣਾ ਚਾਹੀਦਾ ਕਿ ਕਿਸਾਨੀ ਦੀ ਲੜਾਈ ਆ, ਮੰਗਾਂ ਉਹੀ ਨੇ, ਜਿਹੜੀਆਂ ਮੰਗਾਂ ਨੂੰ ਅਸੀਂ ਪੰਜਾਬ ਤੋਂ ਮੰਗ ਰਹੇ ਹਾਂ, ਮੰਗਾਂ ਉਹ ਸੈਂਟਰ ਦੇ ਦੇਣ ਦੀਆਂ ਨੇ। ਅਸੀਂ ਉਹ ਜਥੇਬੰਦੀਆਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਲੜਾਈ ਸੈਂਟਰ ਦੇ ਨਾਲ ਆ, ਪਰ ਲੋਕ ਸਿਆਣੇ ਨੇ, ਜ਼ਮੀਨ ਖਿੱਚ ਲੈਣਗੇ।
ਹੁਣ ਸ਼ੰਭੂ ਬਾਰਡਰ ਵੱਲ ਨੂੰ ਕੂਚ ਕਰ ਰਹੇ ਹੋ, ਕਿਹੜੀ ਕਿਹੜੀ ਜਥੇਬੰਦੀਆਂ ਨਾਲ ਤੁਹਾਡੇ ਨਾਲ ਸਮਰਥਨ ਕਰ ਰਹੀਆਂ ਨੇ, ਕੌਣ ਕੌਣ ਜਾਣਗੀਆਂ ਨਾਲ?
ਇਹ ਦੋ ਫੋਰਮ ਬਣੇ ਹੋਏ ਨੇਗੇ ਸਾਡੇ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ। ਉਹਨਾਂ ਵੱਲੋਂ ਆ ਜਿਹੜਾ ਸ਼ੰਭੂ ਬਾਰਡਰ ਵਿੱਚ ਦੀ ਇੱਕ ਪਾਸੇ ਖਨੌਰੀ ਵਿੱਚ ਦੀ ਜਿਹੜਾ ਕੂਚ ਆ ਦਿੱਲੀ ਵੱਲ ਕੀਤਾ ਜਾਣਾ, ਤੇ ਹੋਰ ਜਥਿਆਂ ਵੱਲੋਂ ਅੱਜ ਵੀ ਤੁਸੀਂ ਦੇਖਿਆ ਜਥੇਬੰਦੀਆਂ ਸਮਰਥਨ ਆ ਜਿਹੜਾ ਲਗਾਤਾਰ ਮਿਲ ਰਿਹਾ ਦਿੱਲੀ ਵੱਲ ਕੂਚ ਨੂੰ।
ਬਿਲਕੁਲ, ਸੋ ਦੇਖ ਸਕਦੇ ਹੋ ਤਿਆਰੀਆਂ ਖਿੱਚ ਰਹੇ ਨੇ, ਜੈਕਾਰੇ ਲਗਾਏ ਜਾ ਰਹੇ ਨੇ, ਸਤਿ ਸ੍ਰੀ ਅਕਾਲ। ਸੋ ਦੇਖ ਸਕਦੇ ਹੋ ਕਿਸਾਨ ਔਰਤਾਂ ਵੀ ਪੂਰੀ ਤਿਆਰੀ ਵਿੱਚ ਨੇ। ਸੋ ਗੱਲਬਾਤ ਕਰ ਲੈਂਦੇ ਆ। ਬੇਬੇ, ਕਿਸ ਤਰ੍ਹਾਂ ਲੱਗਦਾ ਇਸ ਵਾਰੀ ਜੰਗ ਕਿੰਨੀ ਕੁ ਔਖੀ ਹੈ?
ਜੰਗ ਤਾਂ ਕਿੰਨੀ ਔਖੀ ਹੋਵੇ ਸਾਨੂੰ, ਪਰ ਕਿਸਾਨਾਂ ਨੂੰ ਔਖੀ ਨਹੀਂ ਲੱਗਦੀ। ਇਹ ਸੱਪਾਂ ਦੀਆਂ ਸਿਰੀਆਂ ਲਾਤਣ ਵਾਲੇ ਨੇ, ਰਾਤਾਂ ਨੂੰ ਫਸਲਾਂ ਨੂੰ ਪਾਣੀ ਲਾਉਣ ਵਾਲੇ ਕਿਸਾਨ ਨੇਗੇ, ਜਿਹੜੇ ਦਿਨ ਰਾਤ ਇੱਕ ਬਣਾਈ ਰੱਖਦੇ ਨੇ। ਪਰ
ਕੇਂਦਰ ਨੇ ਤਿਆਰੀ ਪੂਰੀ ਖਿੱਚੀ ਖਿੱਚ ਰੱਖੀ ਹੈ, ਕੰਡਿਆਲੀ ਤਾਰਾਂ, ਸੀਮਿੰਟਾਂ ਦੀਆਂ ਸਲੈਬਾਂ ਲਾ ਰੱਖੀਆਂ ਨੇ, ਦੀਵਾਰ ਬਣਾ ਰੱਖੀ ਹੈ।
ਸਭ ਕੁਝ ਭੰਨ ਕੇ ਅਸੀਂ ਪਾਰ ਲੰਘ ਜਾਂਗੇ।
ਹਾਂਜੀ,
ਕਿੰਨੇ ਬੈਰੀਕੇਡ ਲਾ ਲੈਣ, ਕਿੰਨੇ ਸੀਮੈਂਟ ਲਾ ਲੈਣ, ਕਿੰਨੇ ਹੀ ਸਾਨੂੰ ਹੈਰਾਨ ਕਰ ਲੈਣ, ਅਸੀਂ ਹੈਰਾਨ ਨਹੀਂ ਹੁੰਦੇ ਹੈਗੇ।
ਸੋ ਕਿਸਾਨਾਂ ਨੇ ਤਿਆਰੀਆਂ ਖਿੱਚ ਲਈਆਂ, ਦੇਖ ਸਕਦੇ ਹੋ ਟਰੈਕਟਰ ਜਿਹੜੇ ਹੈਗੇ ਨੇ ਹੁਣ ਕਤਾਰ ਵਿੱਚ, ਲੰਬੀ ਕਤਾਰ ਵਿੱਚ ਜਾਣਗੇ। ਵੀਰ ਜੀ, ਕਿੰਨਾ ਕੁ ਹੁਣ ਟਰੈਕਟਰ ਕਿੰਨੇ ਕੁ ਅੱਗੇ ਜੁੜਨਗੇ ਤੁਹਾਡੇ ਨਾਲ?
ਬਾਈ ਪਟਿਆਲੇ ਜਾਵਾਂਗੇ ਨਾ ਤਾਂ ਹੁਣ ਉੱਥੇ ਜਾ ਕੇ ਸਾਰੀ ਗੱਲਬਾਤ ਕਰਕੇ ਵੀ ਕਦੋਂ ਤੁਰਨਾ ਹੈ, ਇਕੱਠਿਆਂ ਨੇ ਤੁਰਨਾਗਾ। ਹਾਂ, ਉੱਥੋਂ ਤੇ ਆਹ ਅਠੱਤਰ ਮਾਡਲ ਟਰੈਕਟਰ ਹੈਗਾ, ਉੱਥੇ ਐਂ ਕਿਹਾ ਹੋਇਆ ਨਾ ਵੀ ਦਸ ਮਾਡਲ ਗੱਡੀ ਵੀ ਦਸ ਸਾਲ ਪੁਰਾਣੀ ਗੱਡੀ ਵੜਦੀ ਨਹੀਂ। ਆ
ਲੱਗਦਾ ਕੰਡਿਆਲੀ ਤਾਰਾਂ ਦੀ ਮਾਰ ਚੱਲ ਲੂਗਾ ਇਹ?
ਹੈ ਬਈ ਇਹ ਇਹ ਰਸ਼ੀਅਨ ਟੈਂਕ ਹੈ, ਜਦੋਂ ਮਰਜੀ ਪਹਿਲਾਂ ਪਾਉਂਦਾ ਜਾਊ ਪਹਿਲਾਂ।
ਕੰਡਿਆਲੀ ਤਾਰਾਂ ਦੀ ਮਾਰ ਚੱਲ ਲੂਗਾ। ਅੱਛਾ, ਸੋ ਦੇਖ ਸਕਦੇ ਹੋ ਜੋਸ਼ ਕਿਸਾਨਾਂ ਦੇ ਵਿੱਚ। ਸੋ ਹੋਰ ਵੀ ਪਲ ਪਲ ਦੀ ਅਪਡੇਟ ਅਸੀਂ ਦਿਖਾਉਂਦੇ ਰਵਾਂਗੇ। ਫਿਲਹਾਲ ਜਿਹੜੇ ਹੈਗੇ ਨੇ ਹੁਣ ਇਹ ਕਿਸਾਨ ਜਥੇਬੰਦੀਆਂ ਨੇ ਇੱਥੋਂ ਇਹ ਸ਼ੰਭੂ ਬਾਰਡਰ ਵੱਲ ਨੂੰ ਕੂਚ ਕਰਨਗੀਆਂ। Daily Post Punjabi ਤੁਸੀਂ ਦੇਖ ਰਹੇ ਹੋ, ਕਿਸਾਨੀ ਅੰਦੋਲਨ ਦੋ ਦੀ ਸ਼ੁਰੂਆਤ ਹੋ ਚੁੱਕੀ ਹੈ। ਇਸ ਵਕਤ ਅਸੀਂ ਸੰਗਰੂਰ ਦੇ ਕਿਲਾ ਭਰੀਆਂ ਪਿੰਡ ਵਿਖੇ ਮੌਜੂਦ ਆ, ਜਿੱਥੇ ਤੁਸੀਂ ਦੇਖ ਸਕਦੇ ਹੋ ਬੀਕੇਯੂ ਏਕਤਾ ਆਜ਼ਾਦ ਦਾ ਜਿਹੜਾ ਕਿਸਾਨ ਜਥਾ ਹੈਗਾ ਉਹ ਸ਼ੰਭੂ ਬਾਰਡਰ ਨੂੰ ਕੂਚ ਕਰ ਰਿਹਾ। ਸੋ ਤਸਵੀਰਾਂ ਦੇਖ ਸਕਦੇ ਹੋ, ਤਿਆਰੀਆਂ ਇਹਨਾਂ ਦੀ ਜੋਰਾਂ ਸ਼ੋਰਾਂ ਨਾਲ ਤੁਸੀਂ ਦੇਖਣ ਨੂੰ ਮਿਲ ਰਹੀਆਂ ਨੇ ਤੁਹਾਨੂੰ। ਸੋ ਦੇਖ ਸਕਦੇ ਹੋ ਟਰੈਕਟਰ ਟਰਾਲੀਆਂ ਜਿਹੜੀਆਂ ਹੈਗੀਆਂ ਨੇ ਹੁਣ ਇਹ ਲੰਬੀ ਕਤਾਰ ਵਿੱਚ ਅੱਗੇ ਲੈ ਕੇ ਜਾਣਗੇ। ਸੋ ਤਸਵੀਰਾਂ ਦਿਖਾ ਰਿਹਾ ਤੁਹਾਨੂੰ। ਸੋ ਗੱਲਬਾਤ ਕਰ ਲੈਂਦੇ ਹਾਂ। ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਜਾ ਰਹੇ ਹੋ ਕੂਚ ਕਰਨ ਸ਼ੰਭੂ ਬਾਰਡਰ?
ਬਿਲਕੁਲ, ਅੱਜ ਸਾਡੇ ਸਾਰੇ ਕਾਫਲੇ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦੇ ਇਹ ਜ਼ਿਲ੍ਹੇ ਦੇ ਵਿੱਚੋਂ ਤੇ ਵੱਖੋ ਵੱਖਰੇ ਜ਼ਿਲ੍ਹਿਆਂ ਦੇ ਵਿੱਚੋਂ ਜਾ ਕੇ ਅਸੀਂ ਇੱਕ ਜਿਹੜਾ ਕੈਡਰ ਨੂੰ ਸਾਰੇ ਨੂੰ ਇਕੱਠਾ ਕਰਨਾ। ਅੱਜ ਕੱਲ੍ਹ ਦੀ ਕਾਲ ਆ ਤੇਰਾਂ ਤਰੀਕ ਦੀ, ਜਿਵੇਂ ਵੀ ਕੱਲ੍ਹ ਨੂੰ ਤੇਰਾਂ ਤਰੀਕ ਦੋਨਾਂ ਫੋਰਮਾਂ ਵੱਲੋਂ ਕੋਈ ਕਾਲ ਆਉਂਦੀ ਹੈ ਤਾਂ ਕੱਲ੍ਹ ਨੂੰ ਦਿੱਲੀ ਕੂਚ ਦਾ ਐਲਾਨ ਹੁੰਦਾ, ਤਾਂ ਬਿਲਕੁਲ ਜਾਵਾਂਗੇ, ਸਾਰੇ ਬਾਰਡਰਾਂ ਨੂੰ ਭੰਨ ਕੇ ਦਿੱਲੀ ਦੇ ਅੰਦਰ ਵੜਾਂਗੇ।
ਕੇਂਦਰ ਨੇ ਵੀ ਪੂਰੀ ਤਿਆਰੀ ਖਿੱਚ ਰੱਖੀ ਰੱਖੀਆਂ ਨੇ, ਲੱਗਦਾ ਇਸ ਵਾਰੀ ਦਿੱਲੀ ਥੋੜੀ ਔਖੀ ਨਜ਼ਰ ਆ ਰਹੀ ਹੈ?
ਬਿਲਕੁਲ, ਕੇਂਦਰ ਸਰਕਾਰ ਨੇ ਪਹਿਲਾਂ ਵੀ ਤਿਆਰੀਆਂ ਕੀਤੀਆਂ ਸੀ ਦੋ ਹਜ਼ਾਰ ਵੀਹ ਦੇ ਵਿੱਚ, ਪਰ ਤੁਸੀਂ ਦੇਖਿਆ ਪੰਜਾਬ ਦੇ ਨੌਜਵਾਨਾਂ ਨੇ, ਹਰਿਆਣੇ ਦੇ ਨੌਜਵਾਨਾਂ ਨੇ ਕਿਸ ਤਰ੍ਹਾਂ ਉਹ ਸਾਰੇ ਨਾਕਿਆਂ ਨੂੰ ਭੰਨ ਕੇ ਉਦੋਂ ਦਿੱਲੀ ਦੀਆਂ ਬਰੂਹਾਂ ਤੇ ਜਾ ਕੇ ਟਰੈਕਟਰ ਟਰਾਲੀਆਂ ਨੂੰ ਦਿੱਲੀ ਦੀ ਹਿੱਕ ਤੇ ਚਾੜਿਆ ਸੀ ਉਸ ਸਮੇਂ ਵੀ, ਤੇ ਪੰਜਾਬ ਦੇ ਜਿਹੜੇ ਲੋਕ ਸੀ ਉਹਨਾਂ ਨੇ ਉਸ ਸਮੇਂ ਵੀ ਦਿਖਾਇਆ ਸੀ ਕਿ ਅਸੀਂ ਯੋਧੇ ਹਾਂ, ਸੂਰਮੇ ਹਾਂ, ਲੜਨ ਵਾਲੇ ਲੋਕ ਹਾਂ, ਅਸੀਂ ਆਪਣੇ ਹੱਕ ਨੇ ਜਿਹੜੇ ਉਹ ਲੈਣ ਜਾਣਦੇ ਹਾਂ। ਇਸ ਸਾਲ ਵੀ ਉਹੀ ਸਾਰੀ ਗੱਲਬਾਤ ਤੁਸੀਂ ਦੇਖੋਗੇ।
ਕਿਤੇ ਨਾ ਕਿਤੇ ਕਮੀ ਮਹਿਸੂਸ ਹੋ ਰਹੀ ਹੈ ਕਿ ਸਾਰੀਆਂ ਕਿਸਾਨੀ ਜਥੇਬੰਦੀਆਂ ਦਾ ਜਿਹੜਾ ਹੈਗਾ ਸਮਰਥਨ ਨਹੀਂ ਮਿਲ ਰਿਹਾ, ਕਿਤੇ ਨਾ ਕਿਤੇ ਇਸ ਗੱਲ ਦੀ ਕਮਜ਼ੋਰੀ ਮਹਿਸੂਸ ਕਰ ਰਹੇ ਹੋ?
ਇਹ ਤਾਂ ਸਾਡੀਆਂ ਉਹ ਜਥੇਬੰਦੀਆਂ ਨੂੰ ਸੋਚਣਾ ਚਾਹੀਦਾ ਕਿ ਕਿਸਾਨੀ ਦੀ ਲੜਾਈ ਆ, ਮੰਗਾਂ ਉਹੀ ਨੇ ਜਿਹੜੀਆਂ ਮੰਗਾਂ ਨੂੰ ਅਸੀਂ ਪੰਜਾਬ ਤੋਂ ਮੰਗ ਰਹੇ ਹਾਂ, ਮੰਗਾਂ ਉਹ ਸੈਂਟਰ ਦੇ ਦੇਣ ਦੀਆਂ ਨੇ। ਅਸੀਂ ਉਹ ਜਥੇਬੰਦੀਆਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਲੜਾਈ ਸੈਂਟਰ ਦੇ ਨਾਲ ਆ, ਪਰ ਲੋਕ ਸਿਆਣੇ ਨੇ, ਜ਼ਮੀਨ ਖਿੱਚ ਲੈਣਗੇ।
ਹੁਣ ਸ਼ੰਭੂ ਬਾਰਡਰ ਵੱਲ ਨੂੰ ਕੂਚ ਕਰ ਰਹੇ ਹੋ, ਕਿਹੜੀ ਕਿਹੜੀ ਜਥੇਬੰਦੀਆਂ ਨਾਲ ਤੁਹਾਡੇ ਨਾਲ ਸਮਰਥਨ ਕਰ ਰਹੀਆਂ ਨੇ, ਕੌਣ ਕੌਣ ਜਾਣਗੀਆਂ ਨਾਲ?
ਇਹ ਦੋ ਫੋਰਮ ਬਣੇ ਹੋਏ ਨੇਗੇ ਸਾਡੇ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ। ਉਹਨਾਂ ਵੱਲੋਂ ਆ ਜਿਹੜਾ ਸ਼ੰਭੂ ਬਾਰਡਰ ਵਿੱਚ ਦੀ ਇੱਕ ਪਾਸੇ ਖਨੌਰੀ ਵਿੱਚ ਦੀ ਜਿਹੜਾ ਕੂਚ ਆ ਦਿੱਲੀ ਵੱਲ ਕੀਤਾ ਜਾਣਾ, ਤੇ ਹੋਰ ਜਥਿਆਂ ਵੱਲੋਂ ਅੱਜ ਵੀ ਤੁਸੀਂ ਦੇਖਿਆ ਜਥੇਬੰਦੀਆਂ ਸਮਰਥਨ ਆ ਜਿਹੜਾ ਲਗਾਤਾਰ ਮਿਲ ਰਿਹਾ ਦਿੱਲੀ ਵੱਲ ਕੂਚ ਨੂੰ।
ਬਿਲਕੁਲ, ਸੋ ਦੇਖ ਸਕਦੇ ਹੋ ਤਿਆਰੀਆਂ ਖਿੱਚ ਰਹੇ ਨੇ, ਜੈਕਾਰੇ ਲਗਾਏ ਜਾ ਰਹੇ ਨੇ, ਸਤਿ ਸ੍ਰੀ ਅਕਾਲ। ਸੋ ਦੇਖ ਸਕਦੇ ਹੋ ਕਿਸਾਨ ਔਰਤਾਂ ਵੀ ਪੂਰੀ ਤਿਆਰੀ ਵਿੱਚ ਨੇ। ਸੋ ਗੱਲਬਾਤ ਕਰ ਲੈਂਦੇ ਆ। ਬੇਬੇ, ਕਿਸ ਤਰ੍ਹਾਂ ਲੱਗਦਾ ਇਸ ਵਾਰੀ ਜੰਗ ਕਿੰਨੀ ਕੁ ਔਖੀ ਹੈ?
ਜੰਗ ਤਾਂ ਕਿੰਨੀ ਔਖੀ ਹੋਵੇ ਸਾਨੂੰ, ਪਰ ਕਿਸਾਨਾਂ ਨੂੰ ਔਖੀ ਨਹੀਂ ਲੱਗਦੀ। ਇਹ ਸੱਪਾਂ ਦੀਆਂ ਸਿਰੀਆਂ ਲਾਤਣ ਵਾਲੇ ਨੇ, ਰਾਤਾਂ ਨੂੰ ਫਸਲਾਂ ਨੂੰ ਪਾਣੀ ਲਾਉਣ ਵਾਲੇ ਕਿਸਾਨ ਨੇਗੇ ਜਿਹੜੇ ਦਿਨ ਰਾਤ ਇੱਕ ਬਣਾਈ ਰੱਖਦੇ ਨੇ। ਪਰ
ਕੇਂਦਰ ਨੇ ਤਿਆਰੀ ਪੂਰੀ ਖਿੱਚੀ ਖਿੱਚ ਰੱਖੀ ਹੈ, ਕੰਡਿਆਲੀ ਤਾਰਾਂ, ਸੀਮਿੰਟਾਂ ਦੀਆਂ ਸਲੈਬਾਂ ਲਾ ਰੱਖੀ ਨੇ, ਦੀਵਾਰ ਬਣਾ ਰੱਖੀ ਹੈ।
ਸਭ ਕੁਝ ਭੰਨ ਕੇ ਅਸੀਂ ਪਾਰ ਲੰਘ ਜਾਂਗੇ।
ਹਾਂਜੀ,
ਕਿੰਨੇ ਬੈਰੀਕੇਡ ਲਾ ਲੈਣ, ਕਿੰਨੇ ਸੀਮੈਂਟ ਲਾ ਲੈਣ, ਕਿੰਨੇ ਹੀ ਸਾਨੂੰ ਹੈਰਾਨ ਕਰ ਲੈਣ, ਅਸੀਂ ਹੈਰਾਨ ਨਹੀਂ ਹੁੰਦੇ ਹੈਗੇ।
ਸੋ ਕਿਸਾਨਾਂ ਨੇ ਤਿਆਰੀਆਂ ਖਿੱਚ ਲਈਆਂ, ਦੇਖ ਸਕਦੇ ਹੋ ਟਰੈਕਟਰ ਜਿਹੜੇ ਹੈਗੇ ਨੇ ਹੁਣ ਕਤਾਰ ਵਿੱਚ, ਲੰਬੀ ਕਤਾਰ ਵਿੱਚ ਜਾਣਗੇ। ਵੀਰ ਜੀ, ਕਿੰਨਾ ਕੁ ਹੁਣ ਟਰੈਕਟਰ ਕਿੰਨੇ ਕੁ ਅੱਗੇ ਜੁੜਨਗੇ ਤੁਹਾਡੇ ਨਾਲ?
ਬਾਈ ਪਟਿਆਲੇ ਜਾਵਾਂਗੇ ਨਾ ਤਾਂ ਹੁਣ ਉੱਥੇ ਜਾ ਕੇ ਸਾਰੀ ਗੱਲਬਾਤ ਕਰਕੇ ਵੀ ਕਦੋਂ ਤੁਰਨਾ ਹੈ, ਇਕੱਠਿਆਂ ਨੇ ਤੁਰਨਾਗਾ। ਹਾਂ, ਉਥੋਂ ਤੇ ਆਹ ਅਠੱਤਰ ਮਾਡਲ ਟਰੈਕਟਰ ਹੈਗਾ, ਉੱਥੇ ਐਂ ਕਿਹਾ ਹੋਇਆ ਨਾ ਵੀ ਦਸ ਮਾਡਲ ਗੱਡੀ ਵੀ ਦਸ ਸਾਲ ਪੁਰਾਣੀ ਗੱਡੀ ਵੜਦੀ ਨਹੀਂ। ਆ ਆ
ਲੱਗਦਾ ਕੰਡਿਆਲੀ ਤਾਰਾਂ ਦੀ ਮਾਰ ਚੱਲ ਲੂਗਾ ਇਹ?
ਹੈ ਬਈ, ਇਹ ਇਹ ਰਸ਼ੀਅਨ ਟੈਂਕ ਹੈ, ਜਦੋਂ ਮਰਜੀ ਪਹਿਲਾਂ ਪਾਉਂਦਾ ਜਾਊ ਪਹਿਲਾਂ।
ਕੰਡਿਆਲੀ ਤਾਰਾਂ ਦੀ ਮਾਰ ਚੱਲ ਲੂਗਾ? ਅੱਛਾ, ਸੋ ਦੇਖ ਸਕਦੇ ਹੋ ਜੋਸ਼ ਕਿਸਾਨਾਂ ਦੇ ਵਿੱਚ। ਸੋ ਹੋਰ ਵੀ ਪਲ ਪਲ ਦੀ ਅਪਡੇਟ ਅਸੀਂ ਦਿਖਾਉਂਦੇ ਰਵਾਂਗੇ। ਫਿਲਹਾਲ ਜਿਹੜੇ ਹੈਗੇ ਨੇ ਹੁਣ ਇਹ ਕਿਸਾਨ ਜਥੇਬੰਦੀਆਂ ਨੇ ਇੱਥੋਂ ਇਹ ਸ਼ੰਭੂ ਬਾਰਡਰ ਵੱਲ ਨੂੰ ਕੂਚ ਕਰਨਗੀਆਂ। Daily Post Punjabi ਤੁਸੀਂ ਦੇਖ ਰਹੇ ਹੋ, ਕਿਸਾਨੀ ਅੰਦੋਲਨ ਦੋ ਦੀ ਸ਼ੁਰੂਆਤ ਹੋ ਚੁੱਕੀ ਹੈ। ਇਸ ਵਕਤ ਅਸੀਂ ਸੰਗਰੂਰ ਦੇ ਕਿਲਾ ਭਰੀਆਂ ਪਿੰਡ ਵਿਖੇ ਮੌਜੂਦ ਆ, ਜਿੱਥੇ ਤੁਸੀਂ ਦੇਖ ਸਕਦੇ ਹੋ ਬੀਕੇਯੂ ਏਕਤਾ ਆਜ਼ਾਦ ਦਾ ਜਿਹੜਾ ਕਿਸਾਨ ਜਥਾ ਹੈਗਾ ਉਹ ਸ਼ੰਭੂ ਬਾਰਡਰ ਨੂੰ ਕੂਚ ਕਰ ਰਿਹਾ। ਸੋ ਤਸਵੀਰਾਂ ਦੇਖ ਸਕਦੇ ਹੋ, ਤਿਆਰੀਆਂ ਇਹਨਾਂ ਦੀ ਜੋਰਾਂ ਸ਼ੋਰਾਂ ਨਾਲ ਤੁਸੀਂ ਦੇਖਣ ਨੂੰ ਮਿਲ ਰਹੀਆਂ ਨੇ ਤੁਹਾਨੂੰ। ਸੋ ਦੇਖ ਸਕਦੇ ਹੋ ਟਰੈਕਟਰ ਟਰਾਲੀਆਂ ਜਿਹੜੀਆਂ ਹੈਗੀਆਂ ਨੇ ਹੁਣ ਇਹ ਲੰਬੀ ਕਤਾਰ ਵਿੱਚ ਅੱਗੇ ਲੈ ਕੇ ਜਾਣਗੇ। ਸੋ ਤਸਵੀਰਾਂ ਦਿਖਾ ਰਿਹਾ ਤੁਹਾਨੂੰ। ਸੋ ਗੱਲਬਾਤ ਕਰ ਲੈਂਦੇ ਹਾਂ। ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਜਾ ਰਹੇ ਹੋ ਕੂਚ ਕਰਨ ਸ਼ੰਭੂ ਬਾਰਡਰ?
ਬਿਲਕੁਲ, ਅੱਜ ਸਾਡੇ ਸਾਰੇ ਕਾਫਲੇ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦੇ ਇਹ ਜ਼ਿਲ੍ਹੇ ਦੇ ਵਿੱਚੋਂ ਤੇ ਵੱਖੋ ਵੱਖਰੇ ਜ਼ਿਲ੍ਹਿਆਂ ਦੇ ਵਿੱਚੋਂ ਜਾ ਕੇ ਅਸੀਂ ਇੱਕ ਜਿਹੜਾ ਕੈਡਰ ਨੂੰ ਸਾਰੇ ਨੂੰ ਇਕੱਠਾ ਕਰਨਾ। ਅੱਜ ਕੱਲ੍ਹ ਦੀ ਕਾਲ ਆ ਤੇਰਾਂ ਤਰੀਕ ਦੀ, ਜਿਵੇਂ ਵੀ ਕੱਲ੍ਹ ਨੂੰ ਤੇਰਾਂ ਤਰੀਕ ਦੋਨਾਂ ਫੋਰਮਾਂ ਵੱਲੋਂ ਕੋਈ ਕਾਲ ਆਉਂਦੀ ਹੈ ਤਾਂ ਕੱਲ੍ਹ ਨੂੰ ਦਿੱਲੀ ਕੂਚ ਦਾ ਐਲਾਨ ਹੁੰਦਾ ਤਾਂ ਬਿਲਕੁਲ ਜਾਵਾਂਗੇ, ਸਾਰੇ ਬਾਰਡਰਾਂ ਨੂੰ ਭੰਨ ਕੇ ਦਿੱਲੀ ਦੇ ਅੰਦਰ ਵੜਾਂਗੇ।
ਕੇਂਦਰ ਨੇ ਵੀ ਪੂਰੀ ਤਿਆਰੀਆਂ ਖਿੱਚ ਰੱਖੀ ਰੱਖੀਆਂ ਨੇ, ਲੱਗਦਾ ਇਸ ਵਾਰੀ ਦਿੱਲੀ ਥੋੜੀ ਔਖੀ ਨਜ਼ਰ ਆ ਰਹੀ ਹੈ।
ਬਿਲਕੁਲ, ਕੇਂਦਰ ਸਰਕਾਰ ਨੇ ਪਹਿਲਾਂ ਵੀ ਤਿਆਰੀਆਂ ਕੀਤੀਆਂ ਸੀ ਦੋ ਹਜ਼ਾਰ ਵੀਹ ਦੇ ਵਿੱਚ, ਪਰ ਤੁਸੀਂ ਦੇਖਿਆ ਪੰਜਾਬ ਦੇ ਨੌਜਵਾਨਾਂ ਨੇ, ਹਰਿਆਣੇ ਦੇ ਨੌਜਵਾਨਾਂ ਨੇ ਕਿਸ ਤਰ੍ਹਾਂ ਉਹ ਸਾਰੇ ਨਾਕਿਆਂ ਨੂੰ ਭੰਨ ਕੇ ਉਦੋਂ ਦਿੱਲੀ ਦੀਆਂ ਬਰੂਹਾਂ ਤੇ ਜਾ ਕੇ ਟਰੈਕਟਰ ਟਰਾਲੀਆਂ ਨੂੰ ਦਿੱਲੀ ਦੀ ਹਿੱਕ ਤੇ ਚਾੜਿਆ ਸੀ ਉਸ ਸਮੇਂ ਵੀ। ਤੇ ਪੰਜਾਬ ਦੇ ਜਿਹੜੇ ਲੋਕ ਸੀ ਉਹਨਾਂ ਨੇ ਉਸ ਸਮੇਂ ਵੀ ਦਿਖਾਇਆ ਸੀ ਕਿ ਅਸੀਂ ਯੋਧੇ ਹਾਂ, ਸੂਰਮੇ ਹਾਂ, ਲੜਨ ਵਾਲੇ ਲੋਕ ਹਾਂ, ਅਸੀਂ ਆਪਣੇ ਹੱਕ ਨੇ ਜਿਹੜੇ ਉਹ ਲੈਣ ਜਾਣਦੇ ਹਾਂ। ਇਸ ਸਾਲ ਵੀ ਉਹੀ ਸਾਰੀ ਗੱਲਬਾਤ ਤੁਸੀਂ ਦੇਖੋਗੇ।
ਕਿਤੇ ਨਾ ਕਿਤੇ ਕਮੀ ਮਹਿਸੂਸ ਹੋ ਰਹੀ ਹੈ ਕਿ ਸਾਰੀਆਂ ਕਿਸਾਨੀ ਜਥੇਬੰਦੀਆਂ ਦਾ ਜਿਹੜਾ ਹੈਗਾ ਸਮਰਥਨ ਨਹੀਂ ਮਿਲ ਰਿਹਾ, ਕਿਤੇ ਨਾ ਕਿਤੇ ਇਸ ਗੱਲ ਦੀ ਕਮਜ਼ੋਰੀ ਮਹਿਸੂਸ ਕਰ ਰਹੇ ਹੋ?
ਇਹ ਤਾਂ ਸਾਡੀਆਂ ਉਹ ਜਥੇਬੰਦੀਆਂ ਨੂੰ ਸੋਚਣਾ ਚਾਹੀਦਾ ਕਿ ਕਿਸਾਨੀ ਦੀ ਲੜਾਈ ਆ, ਮੰਗਾਂ ਉਹੀ ਨੇ ਜਿਹੜੀਆਂ ਮੰਗਾਂ ਨੂੰ ਅਸੀਂ ਪੰਜਾਬ ਤੋਂ ਮੰਗ ਰਹੇ ਹਾਂ, ਮੰਗਾਂ ਉਹ ਸੈਂਟਰ ਦੇ ਦੇਣ ਦੀਆਂ ਨੇ। ਅਸੀਂ ਉਹ ਜਥੇਬੰਦੀਆਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਲੜਾਈ ਸੈਂਟਰ ਦੇ ਨਾਲ ਆ, ਪਰ ਲੋਕ ਸਿਆਣੇ ਨੇ, ਜ਼ਮੀਨ ਖਿੱਚ ਲੈਣਗੇ।
ਹੁਣ ਸ਼ੰਭੂ ਬਾਰਡਰ ਵੱਲ ਨੂੰ ਕੂਚ ਕਰ ਰਹੇ ਹੋ, ਕਿਹੜੀ ਕਿਹੜੀ ਜਥੇਬੰਦੀਆਂ ਨਾਲ ਤੁਹਾਡੇ ਨਾਲ ਸਮਰਥਨ ਕਰ ਰਹੀਆਂ ਨੇ, ਕੌਣ ਕੌਣ ਜਾਣਗੀਆਂ ਨਾਲ?
ਇਹ ਦੋ ਫੋਰਮ ਬਣੇ ਹੋਏ ਨੇਗੇ ਸਾਡੇ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ। ਉਹਨਾਂ ਵੱਲੋਂ ਆ ਜਿਹੜਾ ਸ਼ੰਭੂ ਬਾਰਡਰ ਵਿੱਚ ਦੀ ਇੱਕ ਪਾਸੇ ਖਨੌਰੀ ਵਿੱਚ ਦੀ ਜਿਹੜਾ ਕੂਚ ਆ ਦਿੱਲੀ ਵੱਲ ਕੀਤਾ ਜਾਣਾ, ਤੇ ਹੋਰ ਜਥਿਆਂ ਵੱਲੋਂ ਅੱਜ ਵੀ ਤੁਸੀਂ ਦੇਖਿਆ ਜਥੇਬੰਦੀਆਂ ਸਮਰਥਨ ਆ ਜਿਹੜਾ ਲਗਾਤਾਰ ਮਿਲ ਰਿਹਾ ਦਿੱਲੀ ਵੱਲ ਕੂਚ ਨੂੰ।
ਬਿਲਕੁਲ, ਸੋ ਦੇਖ ਸਕਦੇ ਹੋ ਤਿਆਰੀਆਂ ਖਿੱਚ ਰਹੇ ਨੇ, ਜੈਕਾਰੇ ਲਗਾਏ ਜਾ ਰਹੇ ਨੇ, ਸਤਿ ਸ੍ਰੀ ਅਕਾਲ। ਸੋ ਦੇਖ ਸਕਦੇ ਹੋ ਕਿਸਾਨ ਔਰਤਾਂ ਵੀ ਪੂਰੀ ਤਿਆਰੀ ਵਿੱਚ।